ਬੰਦਾ ਕਹਿੰਦਾ ਕਿ ਮੈਨੂੰ ਕਬਜ਼ ਇੰਨੀ ਵਾਰ ਹੋ ਗਈ, ਮੈਂ ਡਾਕਟਰ ਨੂੰ ਜਾ ਕੇ ਕੀ ਦੱਸੂੰਗਾ, ਮੈਨੂੰ 6 ਮਹੀਨੇ ਤੋਂ ਕਬਜ਼ ਹੈ, ਮੈਨੂੰ 2 ਮਹੀਨੇ ਤੋਂ ਕਬਜ਼ ਹੈ। ਬਿਮਾਰੀ ਤਾਂ ਬਿਮਾਰੀ ਹੈ। ਜੇ ਤੁਸੀਂ ਉਹਨੂੰ ਸ਼ਰਮਾਈ ਜਾਓਗੇ, ਠੀਕ ਨਹੀਂ ਕਰਾਉਂਗੇ, ਤਾਂ ਹੋ ਸਕਦਾ ਉਹ ਕਿਸੇ ਗੰਭੀਰ ਬਿਮਾਰੀ ਦਾ ਰੂਪ ਲੈ ਸਕਦੀ ਹੈ।
ਕਬਜ਼ ਹੋਈ ਜਾਂ ਲੈਟਰਿਨ ਕਰਦੇ ਸਮੇਂ ਪ੍ਰੈਸ਼ਰ ਪਿਆ, ਤਾਂ ਉਸ ਟਾਈਮ ਜਦ ਆਪਾਂ ਜ਼ਿਆਦਾ ਜ਼ੋਰ ਲਗਾਉਂਦੇ ਹਾਂ ਤਾਂ ਜਿਹੜੀਆਂ ਉਹਨਾਂ ਲੈਟਰਿਨ ਵਾਲੇ ਰਸਤੇ ਦੀਆਂ ਨਾੜਾਂ ਨੇ, ਆਰਟਰੀਜ਼, ਵੇਨਸ ਨੇ, ਉਹ ਰਪਚਰ ਹੋ ਜਾਂਦੀਆਂ, ਉਹਨਾਂ ਦੀ ਸਵੈਲਿੰਗ ਹੋ ਜਾਂਦੀ ਹੈ, ਸਵੈਲਿੰਗ ਹੋ ਕੇ ਮੋਹਕੇ ਬਣ ਜਾਂਦੇ ਆ।
ਲੈਟਰਿੰਗ ਦੇ ਜ਼ਰੀਏ ਖੂਨ ਚੱਲਦਾ ਜੀ, ਇਹ ਕੀ ਹੈ? ਬਵਾਸੀਰ ਹੈ ਜਾਂ ਕੁਝ ਹੋਰ ਹੈ ਜੀ?
ਨਹੀਂ ਨਹੀਂ, ਦੇਖੋ, ਇਹਦੇ ਬਹੁਤ ਜ਼ਿਆਦਾ ਕਾਰਨ ਹੋ ਸਕਦੇ ਨੇ ਜੀ। ਇਹਦੇ ਬਵਾਸੀਰ ਵੀ ਹੋ ਸਕਦੀ ਹੈ, ਇਹ ਫਿਸ਼ਰਾਂ ਵੀ ਹੋ ਸਕਦੀਆਂ ਨੇ, ਇਹ ਭਗੰਦਰ ਵੀ ਹੋ ਸਕਦਾ ਜੀ, ਇਹ ਅਰਥਕੋਲਾਈਟਸ ਵੀ ਹੋ ਸਕਦਾ ਜੀ। ਇਹਦੇ ਨਾਲ ਕਿਸੇ ਮਾਹਰ ਕੋਲੋਂ ਇਹਦਾ ਰਿਪੋਰਟ ਕਰਾ ਲੈਣੀ ਚਾਹੀਦੀ ਜੀ, ਉਹ ਟੈਸਟ ਕਰਾ ਲੈਣਾ ਚਾਹੀਦਾ ਏ ਵੀ ਇਹ ਕੀ ਆ, ਕਿਉਂਕਿ ਹਰੇਕ ਜਿਹੜਾ ਖੂਨ ਆਉਂਦਾ ਉਹ ਬਵਾਸੀਰ ਨਹੀਂ ਹੁੰਦੀ।
ਆਪਾਂ ਮੈਡੀਕਲ ਸਟੋਰ ਤੇ ਜਾਂਦੇ ਹਾਂ, ਆਪਾਂ ਕਹਿੰਦੇ ਮੈਨੂੰ ਕਬਜੀ ਹੋ ਗਈ, ਮੈਨੂੰ ਉਹ ਹੋ ਗਿਆ, ਉਹ ਕਹਿੰਦਾ ਤੇਰਾ ਪੇਟ ਸਾਫ਼ ਨਹੀਂ ਹੁੰਦਾ, ਉਹ ਕਹਿੰਦਾ ਹਾਂ ਪੇਟ ਸਾਫ਼ ਨਹੀਂ ਹੁੰਦਾ, ਉਹ ਚੂਰਨ ਦੇ ਦਿੰਦੇ ਨੇ ਜੀ।
ਨਹੀਂ, ਇਹਦੇ ਵਿੱਚ ਤਾਂ ਲੈਟਰਿਨ ਦਾ ਮਤਲਬ ਵੱਧ ਵਾਰ ਆਉਂਦੀ ਜਾਂਦੀ ਇਹਦੇ ਵਿੱਚ ਤਾਂ ਜੀ। ਇਹ ਸਾਡੇ ਕੋਲ ਇਸ ਬਿਮਾਰੀ ਦਾ ਜੀ, ਚਾਹੇ ਬਵਾਸੀਰ ਆ ਜੀ, ਚਾਹੇ ਫਿਸ਼ਰਾਂ ਨੇ, ਚਾਹੇ ਭਗੰਦਰ ਆ, ਚਾਹੇ ਅਲਸਰੋਕੋਲਾਈਟਸ ਆ ਜੀ, ਸਾਰੀਆਂ ਬਿਮਾਰੀਆਂ ਦਾ ਸਾਡੇ ਕੋਲ ਬਹੁਤ ਸਟੀਕ ਇਲਾਜ ਆ ਜੀ। ਇਹ ਨਾਲੇ ਚਲੋ ਸਾਰੀ ਚੀਜ਼ਾਂ ਦਵਾਈਆਂ ਟਾਈਮ ਬਾਉਂਡ ਹੋਣਗੀਆਂ ਜੀ, ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਬਿਮਾਰੀ ਹੋਊ ਨਹੀਂ ਫਿਰ ਦੁਬਾਰਾ ਜੀ ਇਹ।
ਕਈਆਂ ਨੂੰ ਕਣਕ ਖਾਣ ਦੇ ਨਾਲ ਲੂਜ਼ ਮੋਸ਼ਨ ਹੋ ਸਕਦੇ ਹੈ, ਧੱਫੜ ਹੋ ਸਕਦੇ ਹੈ। ਇਕੱਲੇ ਕਣਕ ਨਹੀਂ, ਕਈਆਂ ਨੂੰ ਨਟਸ ਤੋਂ ਐਲਰਜੀ ਹੁੰਦੀ ਹੈ ਜਾਂ ਫੁੱਲਾਂ ਤੋਂ ਐਲਰਜੀ ਹੁੰਦੀ ਹੈ ਜਾਂ ਹੋਰ ਕਿਸੇ ਖਾਣ ਪੀਣ ਵਾਲੀ ਚੀਜ਼ ਹੋ ਗਈ। ਕਈ ਕਹਿੰਦੇ ਆ ਮੈਂ ਦੁੱਧ ਨਹੀਂ ਪੀ ਸਕਦਾ, ਮੈਂ ਦਹੀਂ ਨਹੀਂ ਖਾ ਸਕਦਾ, ਮੈਂ ਇਹ ਸਬਜ਼ੀ ਨਹੀਂ ਖਾ ਸਕਦਾ, ਮੈਨੂੰ ਇਹ ਦਿੱਕਤ ਹੁੰਦੀ ਹੈ। ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਲਰਜੀ ਹੈ, ਚਾਹੇ ਉਹ ਵਾਢੀ ਵਾਲੀ, ਜਿਵੇਂ ਆਪਾਂ ਤੁਸੀਂ ਗੱਲ ਕੀਤੀ ਹੈ ਵੀ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ ਹੈ, ਜਾਂ ਰੇਸ਼ੇ ਵਾਲੀ ਹੈ, ਜਾਂ ਜੇ ਕੋਈ ਖਾਣ ਪੀਣ ਵਾਲੀ ਚੀਜ਼ਾਂ ਤੋਂ ਕਿਸੇ ਚੀਜ਼ ਤੋਂ ਐਲਰਜੀ ਹੈ, ਤਾਂ ਉਹਦਾ ਵੀ ਟਰੀਟਮੈਂਟ ਹੈਗਾ।
ਸਮੋਸੇ ਖਾ ਲਏ, ਉੱਥੇ ਜਾ ਕੇ ਬਰਗਰ ਖਾ ਲਿਆ, ਉੱਥੇ ਜਾ ਕੇ ਪੀਜ਼ਾ ਖਾ ਲਿਆ, ਪਰ ਘਰੇ ਆ ਕੇ ਫਿਰ ਤੁਸੀਂ ਰੋਟੀ ਦੇ ਦਿੱਤੀ, ਲਿਆਓ ਜੀ ਰੋਟੀ। ਉਹ ਬਾਹਰਲੇ ਲੋਕ ਤੰਦਰੁਸਤ ਉਹ ਚੀਜ਼ਾਂ ਖਾ ਕੇ ਤਾਂ ਨੇ ਉਹਨਾਂ ਨੇ ਉਹਨੂੰ ਮੀਲ ਮੰਨਿਆ ਇੱਕ ਵੀ ਇਹ ਮੇਰਾ ਮੀਲ ਆ, ਮੀਲ ਖਾਧਾ ਤੇ ਕੰਮ ਖਤਮ। ਪਰ ਨਹੀਂ, ਸਾਡੇ ਲੋਕਾਂ ਨੇ ਮੀਲ ਨਹੀਂ ਮੰਨਿਆ, ਅਸੀਂ ਤਾਂ ਉਹਨੂੰ ਸਾਈਡ ਚੀਜ਼ ਮੰਨ ਲਈ ਵੀ ਉਹ ਠੀਕ ਆ, ਬਾਜ਼ਾਰ ਗਏ ਸੀ ਤਾਂ ਖਾ ਜਾਂਦੀ, ਹੁਣ ਰੋਟੀ ਚਾਹੀਦੀ ਹੈ। ਉਹ ਡਬਲ ਕੰਮ ਨਾ ਕਰੋ, ਪਹਿਲਾਂ ਪੇਟ ਨੂੰ ਇੱਕ ਚੀਜ਼ ਨੂੰ ਹਜਮ ਕਰਨ ਦਾ ਟਾਈਮ ਦਿਓ, ਫਿਰ ਦੂਜੀ ਚੀਜ਼ ਖਾਓ।
ਇੰਨਾ ਵੀ ਪਾਣੀ ਨਹੀਂ ਹੈਗਾ ਵੀ ਪਾਣੀ ਪਾਣੀ ਅੰਦਰ ਕਰ ਦਿਓ ਜੀ। ਉਹ ਓਨਾ ਕੁ ਪਾਣੀ ਪੀਓ ਜਿੰਨੇ ਕੁ ਨਾਲ ਰੋਟੀ ਹਜਮ ਹੋ ਕੇ ਉਹਦਾ ਜੂਸ ਗਾਹਾਂ ਜਾ ਸਕੇ।
ਪਰ ਵੈਸੇ ਸਾਹਿਬ ਕਿਹਾ ਜਾਂਦਾ ਵੀ 5 ਲੀਟਰ ਪਾਣੀ ਪੀਓ ਜੀ, 4 ਲੀਟਰ ਪਾਣੀ ਪੀਓ ਡੇਲੀ ਜੀ।
ਜਿੰਨਾ ਦੇਖੋ ਆਪਾਂ ਦੇਖੋ ਤਰੀ ਵਾਲੀ ਦਾਲ ਖਾਂਦੇ, ਸਬਜ਼ੀ ਖਾਂਦੇ ਹਾਂ ਜਾਂ ਤਰੀ ਖਾਂਦੇ ਹਾਂ, ਫਰੂਟ ਖਾਂਦੇ ਹਾਂ, ਜੂਸ ਪੀਂਦੇ ਹਾਂ ਜਾਂ ਆਪਣਾ ਸਲਾਦ ਖਾਂਦੇ ਹਾਂ, ਉਹਦੇ ਵਿੱਚ ਤਾਂ ਪਾਣੀ ਓ ਆ। ਜਿੰਨਾ ਤੁਹਾਡੇ ਸਰੀਰ ਨੂੰ ਲੋੜ ਆ ਪਾਣੀ, ਜਿੰਨਾ ਸਰੀਰ ਮੰਗ ਰਿਹਾ ਉਨਾ ਹੀ ਪਾਣੀ ਪੀਓ। ਜੇ ਪਾਣੀ ਨੇ ਬਿਮਾਰ ਕਰਤਾ ਤੁਹਾਨੂੰ ਜ਼ਿੰਦਗੀ ਕੋਈ ਠੀਕ ਨਹੀਂ ਕਰ ਸਕਦਾ ਹੈਗਾ।
ਆਪਾਂ ਨੋਰਮਲ ਇੱਕ ਅਲਟਰਾਸਾਊਂਡ ਕਰਾਉਂਦੇ ਹਾਂ, ਅਲਟਰਾਸਾਊਂਡ ਦੇ ਵਿੱਚ ਆਪਾਂ ਸਭ ਪੰਜਾਬੀ ਦੇਖਦੇ ਹਾਂ, ਆਲਮੋਸਟ ਮੈਂ ਕਹਿੰਦਾ ਜੇ 10 ਜਣਿਆਂ ਦਾ ਆਪਣਾ ਅਲਟਰਾਸਾਊਂਡ ਕਰਾ ਲਈਏ, ਵਿੱਚੋਂ 9 ਦੇ ਲਿਖਿਆ ਆ ਜਾਂਦਾ ਫੈਟੀ ਲੀਵਰ। ਮੈਨੂੰ ਲੱਗਦਾ ਨਹੀਂ ਅੱਜ ਕੱਲ੍ਹ ਪੰਜਾਬੀ ਉਹਨੂੰ ਬਿਮਾਰੀ ਵੀ ਮੰਨਦੇ ਆ, ਉਹਨਾਂ ਨੂੰ ਤਾਂ ਇਹ ਹੋ ਗਿਆ ਹੋਇਆ ਵੀ ਨਹੀਂ, ਇਹ ਤਾਂ ਸਾਡੇ ਆਉਣਾ ਹੀ ਆ, ਇਹ ਤਾਂ ਹੈਗਾ ਹੀ ਆ, ਲਿਵਰ ਦੀ ਸੋ ਨੋਰਮਲ ਚੀਜ਼ ਆ। ਪਰ ਨਹੀਂ, ਉਹ ਇੱਕ ਬਿਮਾਰੀ ਆ। ਫੈਟੀ ਲੀਵਰ ਹੋਣਾ ਗਿਆ, ਲਿਵਰ ਦੇ ਉੱਤੇ ਫੈਟ ਡਿਪੋਜ਼ਿਟ ਹੋਣ ਲੱਗ ਗਿਆ, ਫੈਟ ਇਕੱਠਾ ਹੋਣ ਲੱਗ ਗਿਆ, ਮੀਨਸ ਉਹਨੇ ਜਿਹੜਾ ਖਾਣਾ ਗਿਆ ਸੀ ਉਹਨੂੰ ਪ੍ਰੋਪਰ ਡਾਈਜੈਸਟ ਨਹੀਂ ਕੀਤਾ, ਜਿਹੜੇ ਚੀਜ਼ ਉਹਨੇ ਜਿੱਥੇ ਭੇਜਣੀ ਸੀ ਉਹ ਭੇਜ ਨਹੀਂ ਪਾ ਰਹੇ, ਤਾਂ ਉਹ ਫੈਟ ਉਹਦੇ 'ਤੇ ਅਕਮੂਲੇਟ ਹੋਣਾ ਸ਼ੁਰੂ ਹੋਇਆ। ਇਸੇ ਤਰ੍ਹਾਂ ਜਦ ਇਹ ਫੈਟੀ ਲਿਵਰ ਦੀ ਅੱਗੇ ਅੱਗੇ ਡਿਜ਼ੀਜ਼ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ, ਤਾਂ ਲਾਸਟ 'ਚ ਡਿਜ਼ੀਜ਼ ਆ ਜਾਂਦੀ ਹੈ ਲਿਵਰ ਸਰੋਸਿਸ। ਲਿਵਰ ਸਰੋਸਿਸ ਕੀ ਆ? ਉਹ 'ਚ ਲਿਵਰ ਗਲਣਾ ਸ਼ੁਰੂ ਹੋ ਜਾਂਦਾ, ਦੇਸੀ ਤਰੀਕੇ ਨਾਲ ਆਪਾਂ ਕਹੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਬਿੱਟੂ। ਅੱਜ ਅਸੀਂ ਪਹੁੰਚੇ ਹਾਂ ਸਮਰਾਲਾ ਵਿਖੇ pannu vaid ਜੀ ਦੇ ਦੁੱਖ ਦੂਰ ਦਵਾਖਾਨਾ ਦੇ ਵਿੱਚ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪੰਨੂ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਮਨਜੀਤ ਜੀ, ਸਵਾਗਤ ਹੈ ਜੀ। ਡਾਕਟਰ ਦਿਸ਼ਾ ਜੀ, ਸਵਾਗਤ ਹੈ ਜੀ। ਵੈਦ ਸਾਹਿਬ, ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਜੀ। ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਜੀ, ਲੈਟਰਿੰਗ ਦੇ ਜ਼ਰੀਏ ਖੂਨ ਚੱਲਦਾ ਜੀ, ਇਹ ਕੀ ਹੈ? ਬਵਾਸੀਰ ਹੈ ਜਾਂ ਕੁਝ ਹੋਰ ਹੈ ਜੀ?
ਨਹੀਂ ਨਹੀਂ, ਦੇਖੋ, ਇਹਦੇ ਬਹੁਤ ਜ਼ਿਆਦਾ ਕਾਰਨ ਹੋ ਸਕਦੇ ਨੇ ਜੀ। ਇਹਦੇ ਬਵਾਸੀਰ ਵੀ ਹੋ ਸਕਦੀ ਹੈ, ਇਹ ਫਿਸ਼ਰਾਂ ਵੀ ਹੋ ਸਕਦੀਆਂ ਨੇ, ਇਹ ਭਗੰਦਰ ਵੀ ਹੋ ਸਕਦਾ ਜੀ, ਇਹ ਅਰਥਕੋਲਾਈਟਸ ਵੀ ਹੋ ਸਕਦਾ ਜੀ। ਇਹਦੇ ਨਾਲ ਕਿਸੇ ਮਾਹਰ ਕੋਲੋਂ ਇਹਦਾ ਰਿਪੋਰਟ ਕਰਾ ਲੈਣੀ ਚਾਹੀਦੀ ਜੀ, ਉਹ ਟੈਸਟ ਕਰਾ ਲੈਣਾ ਚਾਹੀਦਾ ਏ ਵੀ ਇਹ ਕੀ ਆ, ਕਿਉਂਕਿ ਹਰੇਕ ਜਿਹੜਾ ਖੂਨ ਆਉਂਦਾ ਉਹ ਬਵਾਸੀਰ ਨਹੀਂ ਹੁੰਦੀ। ਇਹ ਇੱਕੋ ਨਾਲ ਮਿਲਦੇ ਜੁਲਦੇ ਕਈ ਬਿਮਾਰੀਆਂ ਨੇ। ਇਹ ਰਿਪੋਰਟਾਂ ਨਾਲ ਹੀ ਲੱਗਦਾ ਪਤਾ ਵੀ ਹਾਂ ਇਹ ਕਿਹੜੀ ਬਿਮਾਰੀ ਹੈ ਜੀ। ਇਹਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ ਇੰਨਾ ਜੀ।
ਇਹ ਹੁੰਦੀ ਕਿਉਂ ਹੈ ਜੀ?
ਕਿਸੇ ਵੀ ਬਿਮਾਰੀ ਦਾ ਕੋਈ ਵੀ ਕਾਰਨ ਹੋ ਸਕਦਾ ਜੀ। ਇਹ ਲੀਵਰ ਕਰਕੇ ਵੀ ਹੋ ਸਕਦੀ ਹੈ ਜੀ। ਇਹ ਜੋ ਆਪਾਂ ਖਾਣਾ ਪੀਂਦੇ ਹਾਂ ਪ੍ਰੋਪਰ ਹਜ਼ਮ ਨਹੀਂ ਹੁੰਦਾ, ਕਬਜ਼ ਵੱਧ ਰਹਿਣ ਲੱਗ ਗਈ ਜੀ। ਇਹ ਬਹੁਤ ਜ਼ਿਆਦਾ ਕਾਰਨ ਨੇ ਇਸ ਗੱਲ ਦੇ ਜੀ। ਕੋਈ ਵੀ ਬਿਮਾਰੀ ਕਿਸੇ ਵੀ ਕਾਰਨ ਹੋ ਸਕਦੀ ਹੈ ਜੀ।
ਆਪਣੇ ਨਾਲ ਡਾਕਟਰ ਮਨਦੀਪ ਜੀ ਨੇ, ਡਾਕਟਰ ਦੀਕਸ਼ਾ ਜੀ ਨੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਸ਼ੋਅ ਦੇ ਵਿੱਚ। ਡਾਕਟਰ ਸਾਹਿਬ, ਅੱਜ ਕਹਿੰਦੇ ਨੇ ਬਰਗਰ ਖਾਣ ਦੇ, ਨਿਊਡਲ ਖਾਣ ਦੇ, ਅਜੀਨੋਮੋਟੋ, ਜੋ ਉਹਦਾ ਮੈਦਾ ਪੰਜਾਬ ਦੇ ਕਲਚਰ ਦਾ ਹਿੱਸਾ ਬਣਿਆ, ਬਹੁਤ ਜ਼ਿਆਦਾ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਜੀ।
ਐਕਚੁਅਲੀ ਹੈ ਕੀ ਹੈ, ਜੇ ਆਪਾਂ ਮੈਦੇ ਦੀ ਗੱਲ ਕਰੀਏ, ਇੱਕ ਲਿਟਲ ਕੁਆਂਟਿਟੀ 'ਚ, ਜਿਵੇਂ ਪੁਰਾਣੇ ਟਾਈਮਾਂ 'ਚ ਸਿਰਫ ਸੇਮੀਆਂ ਦੇ ਰੂਪ 'ਚ ਹੀ ਮਾਤਾ ਮੈਦਾ ਯੂਜ਼ ਕਰਦੀ ਸੀ, ਹਰ ਇੱਕ ਚੀਜ਼ 'ਚ ਮੈਦਾ ਨਹੀਂ ਸੀ ਯੂਜ਼ ਹੁੰਦਾ। ਅਜੀਨੋਮੋਟੋ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਹਾਜ਼ਮੇ ਨੂੰ ਖਰਾਬ ਕਰਨ ਵਾਲੀਆਂ ਚੀਜ਼ਾਂ ਨੇ, ਆਪਣੇ ਪੇਟ ਨੂੰ ਖਰਾਬ ਕਰਦੀਆਂ। ਇਹਨਾਂ ਚੀਜ਼ਾਂ ਦੇ ਕਰਕੇ ਕਬਜ਼ ਬਣਦੀ ਆ। ਕਬਜ਼ ਬਣਨ ਕਰਕੇ, ਜਿਵੇਂ ਤੁਸੀਂ ਪਹਿਲਾਂ ਹੀ ਸਵਾਲ ਕੀਤਾ ਵੀ ਬਵਾਸੀਰ ਹੋ ਗਈ ਜਾਂ ਲੈਟਰਿਨ ਵਾਲੇ ਰਸਤੇ 'ਚੋਂ ਖੂਨ ਆਉਣਾ ਸ਼ੁਰੂ ਹੋ ਗਿਆ, ਇਹ ਸਾਰੀਆਂ ਬਿਮਾਰੀਆਂ ਆਪਣਾ ਜਨਮ ਲੈਂਦੀਆਂ ਆ। ਕੋਈ ਵੀ ਕਾਰਨ ਆ, ਕਿਸੇ ਵੀ ਤਰ੍ਹਾਂ ਲੈਟਰਿਨ ਰਸਤਿਓਂ ਬਲੱਡ ਆਉਂਦਾ ਤਾਂ ਉਹਨੂੰ ਚੈੱਕਅਪ ਕਰਾਓ ਪ੍ਰੋਪਰ, ਆਪਣਾ ਜਨਰਲ ਸਰਜਨ ਕੋਲ ਜਾਂ ਕਿਸੇ ਕੋਲ ਜਾ ਕੇ ਦੇਖੋ। ਪਹਿਲਾਂ ਦਵਾਈ ਲੈਣੀ ਆ, ਦਵਾਈ ਲੈ ਲਓ। ਜੇ ਨਹੀਂ ਠੀਕ ਹੁੰਦਾ, ਬਾਰ-ਬਾਰ ਬਲੀਡਿੰਗ ਹੋ ਰਹੀ ਆ, ਤਾਂ ਉਹਦਾ ਚੈੱਕਅਪ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਉਹ ਅਲਸਰ ਕੋਲਾਈਟਿਸ ਵੀ ਹੋ ਸਕਦਾ, ਉਹ ਅੰਤੜੀ ਦਾ ਕੈਂਸਰ ਵੀ ਹੋ ਸਕਦਾ, ਉਹ ਭਗੰਦਰ ਵੀ ਹੋ ਸਕਦੀ ਆ, ਉਹ ਫਿਸ਼ਰਾਂ ਵੀ ਹੋ ਸਕਦੀਆਂ।
ਮੈਡਮ, ਮੇਰਾ ਇੱਕ ਸਵਾਲ ਹੈ, ਲੋਕੀ ਗੱਲ ਕਰਨ ਤੋਂ ਡਰਦੇ ਨੇ ਵੀ ਮੇਰੀ ਬਿਮਾਰੀ ਦਾ ਲੋਕੀ ਮਜ਼ਾਕ ਨਾ ਉਡਾਉਣ ਜੀ।
ਦੇਖੋ, ਜੇ ਆਪਾਂ ਇਸ ਚੀਜ਼ ਨੂੰ ਲੈ ਕੇ ਚੱਲੀਏ ਤਾਂ ਫਿਰ ਤਾਂ ਜੇਕਰ ਜਿਹੜਾ ਕੋਈ ਰੋਗੀ ਬੰਦਾ ਫਿਰ ਤਾਂ ਕਦੇ ਠੀਕ ਹੋ ਹੀ ਨਾ ਸਕੇ, ਜੇ ਇੱਦਾਂ ਸ਼ਰਮਾਈ ਜਾਊਗਾ ਵੀ ਮੈਨੂੰ ਇਹ ਦਿੱਕਤ ਆ, ਪਤਾ ਨਹੀਂ ਅਗਲਾ ਕੀ ਸੋਚੂਗਾ। ਹੁਣ ਜਿਵੇਂ ਆਪਾਂ ਲੂਜ਼ ਮੋਸ਼ਨ ਜਾਂ ਕਬਜ਼ ਨੂੰ ਹੀ ਲੈ ਲਈਏ, ਬੰਦਾ ਕਹਿੰਦਾ ਕਿ ਮੈਨੂੰ ਕਬਜ਼ ਇੰਨੀ ਵਾਰ ਹੋ ਗਈ, ਮੈਂ ਡਾਕਟਰ ਨੂੰ ਜਾ ਕੇ ਕੀ ਦੱਸੂੰਗਾ, ਮੈਨੂੰ 6 ਮਹੀਨੇ ਤੋਂ ਕਬਜ਼ ਹੈ, ਮੈਨੂੰ 2 ਮਹੀਨੇ ਤੋਂ ਕਬਜ਼ ਹੈ। ਬਿਮਾਰੀ ਤਾਂ ਬਿਮਾਰੀ ਹੈ। ਜੇ ਤੁਸੀਂ ਉਹਨੂੰ ਸ਼ਰਮਾਈ ਜਾਓਗੇ, ਠੀਕ ਨਹੀਂ ਕਰਾਉਂਗੇ, ਤਾਂ ਹੋ ਸਕਦਾ ਉਹ ਕਿਸੇ ਗੰਭੀਰ ਬਿਮਾਰੀ ਦਾ ਰੂਪ ਲੈ ਸਕਦੀ।
ਜੀ।
ਬਿਮਾਰੀ ਤਾਂ ਬਿਮਾਰ ਹੀ ਹੁੰਦੀ ਹੈ ਜੀ। ਬਿਮਾਰ ਕੋਈ ਵੀ ਬੰਦਾ ਬਿਮਾਰ ਹੋ ਸਕਦਾ ਜੀ, ਉਹਦੇ ਵਿੱਚ ਮਰੀਜ਼ ਦਾ ਕਸੂਰ ਤਾਂ ਕੋਈ ਨਹੀਂ ਹੈਗਾ ਜੀ। ਉਹ ਤਾਂ ਕੋਈ ਵੀ ਬਿਮਾਰ ਹੋ ਸਕਦਾ ਜੀ।
ਬਿਲਕੁਲ, ਇਸ ਲਈ ਸ਼ਰਮਾਣ ਦੀ ਲੋੜ ਨਹੀਂ ਹੈ, ਚਾਹੇ ਦਿੱਕਤ ਕੋਈ ਵੀ ਹੋਵੇ। ਚਾਹੇ ਇਹ ਨਹੀਂ ਹੈ ਕਿ ਕੋਈ ਲੇਡੀਜ਼ ਦੀ ਪ੍ਰੋਬਲਮ ਆ, ਕਿ ਤੁਹਾਨੂੰ ਕੋਈ ਮੈਂਸਿਸ ਦੀ ਪ੍ਰੋਬਲਮ ਹੈ ਜਾਂ ਕੋਈ ਰਸੌਲੀਆਂ ਆ ਜਾਂ ਪਾਣੀ ਪੈਂਦਾ ਆ, ਸਮੈਲ ਆਉਂਦੀ ਆ, ਭਾਰ ਪੈਂਦਾ ਆ, ਤਾਂ ਇਸ ਚੀਜ਼ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਐਟਲੀਸਟ ਜਾ ਕੇ ਡਾਕਟਰ ਕੋਲ ਚੈੱਕ ਕਰਵਾਓ ਕਿ ਦਿੱਕਤ ਕੀ ਹੈ। ਹੋ ਸਕਦਾ ਕੋਈ ਵੈਸੇ ਇਨਫਲੇਮੇਸ਼ਨ ਜਾਂ ਇਨਫੈਕਸ਼ਨ ਕਰਕੇ ਕੋਈ ਦਿੱਕਤ ਹੋ ਰਹੀ ਹੋਵੇ, ਤਾਂ ਤੁਸੀਂ ਉਸ ਚੀਜ਼ ਨੂੰ ਪਹਿਲਾਂ ਹੀ ਇੱਕ ਹਊਆ ਲੈ ਕੇ ਬੈਠ ਜਾਓ ਵੀ ਪਤਾ ਨਹੀਂ ਮੈਨੂੰ ਕੀ ਹੋ ਜਾਊਗਾ, ਜੇ ਮੈਂ ਜਾਊਂਗਾ ਤਾਂ ਪਤਾ ਨਹੀਂ ਕੋਈ ਵੱਡੀ ਬਿਮਾਰੀ ਨਾ ਨਿਕਲ ਜਾਵੇ। ਤਾਂ ਐਟਲੀਸਟ ਟਾਈਮ ਰਹਿੰਦੇ ਜੇ ਤੁਸੀਂ ਚੈੱਕ ਕਰਾਓਗੇ ਤਾਂ ਉਹ ਵੱਡੀ ਬਿਮਾਰੀ ਦਾ ਰੂਪ ਨਹੀਂ ਲਊ।
ਜਿਵੇਂ ਇਸੇ ਤਰ੍ਹਾਂ ਹੁਣ ਆਪਾਂ ਗੱਲ ਕੀਤੀ ਹੈ ਬਵਾਸੀਰ ਦੀ, ਕਈ ਲੋਕ ਆ ਬਵਾਸੀਰ ਦੱਸਣੋਂ ਵੀ ਸ਼ਰਮਾਉਂਦੇ ਆ ਵੀ ਮੈਨੂੰ ਬਵਾਸੀਰ ਆ ਜਾਂ ਮੈਨੂੰ ਲੈਟਰਿਨ ਵਾਲੇ ਰਸਤਿਓਂ ਬਲੱਡ ਆ ਰਿਹਾ। ਐਕਚੁਅਲੀ ਹੈ ਕੀ ਹੈ, ਇਹ ਇੱਕ ਬਿਮਾਰੀ ਆ, ਠੀਕ ਆ। ਆਪਾਂ ਲੈਟਰਿਨ ਕਰਦੇ ਹਾਂ, ਕਬਜ਼ ਹੋਈ ਜਾਂ ਲੈਟਰਿਨ ਕਰਦੇ ਸਮੇਂ ਪ੍ਰੈਸ਼ਰ ਪਿਆ, ਤਾਂ ਉਸ ਟਾਈਮ ਜਦ ਆਪਾਂ ਜ਼ਿਆਦਾ ਜ਼ੋਰ ਲਗਾਉਂਦੇ ਹਾਂ ਤਾਂ ਜਿਹੜੀਆਂ ਉਹਨਾਂ ਲੈਟਰਿਨ ਵਾਲੇ ਰਸਤੇ ਦੀਆਂ ਨਾੜਾਂ ਨੇ, ਆਰਟਰੀਜ਼ ਵੇਨਸ ਨੇ, ਉਹ ਰਪਚਰ ਹੋ ਜਾਂਦੀਆਂ, ਉਹਨਾਂ ਦੀ ਸਵੈਲਿੰਗ ਹੋ ਜਾਂਦੀ ਆ, ਸਵੈਲਿੰਗ ਹੋ ਕੇ ਮੋਹਕੇ ਬਣ ਜਾਂਦੇ ਆ, ਇਹ ਚੀਜ਼ਾਂ ਹੋ ਜਾਂਦੀਆਂ ਆ। ਤੇ ਇਸੇ ਤਰ੍ਹਾਂ ਜਿਵੇਂ ਅਲਸਰ ਕੋਲਾਈਟਿਸ ਦੀ ਗੱਲ ਕੀਤੀ ਆ, ਉਹ 'ਚ ਕੀ ਆ, ਆਪਣੀ ਵੱਡੀ ਆਂਤ ਦਾ ਇੱਕ ਪਾਰਟ ਆ ਕੋਲੋਨ। ਕੋਲੋਨ ਦੇ ਵਿੱਚ ਕੀ ਹੁੰਦਾ, ਉਹਦੀ ਜਿਹੜੀ ਸ਼ਲੇਸ਼ਮਿਕ ਕਲਾ ਹੈ, ਮਿਊਕਸ ਮੈਂਬਰੇਨ ਅੰਦਰ ਵਾਲੀ, ਉਹਦੇ ਵਿੱਚ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ। ਉਹਦੇ ਕਰਕੇ ਉਹ ਇੰਨੀ ਕੁ ਭਿਆਨਕ ਬਿਮਾਰੀ ਆ, ਅਜੋਕੇ ਯੁੱਗ ਦੇ ਵਿੱਚ ਤੁਸੀਂ ਇਹ ਦੇਖ ਲਓ ਵੀ 15 ਤੋਂ ਲੈ ਕੇ 35 ਸਾਲ ਦੀ ਉਮਰ ਦੀ ਜਨਤਾ ਬਹੁਤ ਜ਼ਿਆਦਾ ਪੀੜਿਤ ਹੈ ਇਸ ਚੀਜ਼ ਤੋਂ। ਆਪਣੇ ਤਾਂ ਹੈ ਹੀ ਹੈ ਪੰਜਾਬ 'ਚ, ਪਰ ਬਹੁਤਾਤ ਆਪਣੇ ਜਿਹੜਾ NRI Punjabi ਆ ਉਹਨਾਂ ਨੂੰ ਬਹੁਤ ਜ਼ਿਆਦਾ ਹੈ। ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਇਹ ਦੇਸ਼ਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਅਲਸਰ ਕੋਲਾਈਟਿਸ ਫੈਲ ਰਿਹਾ ਹੈ। ਤਾਂ ਅਲਸਰ ਕੋਲਾਈਟਿਸ ਆ, ਸਾਰੀ ਸਾਰੀ ਜ਼ਿੰਦਗੀ ਦਵਾਈਆਂ ਖਾਣੀਆਂ ਪੈਂਦੀਆਂ, ਬੰਦਾ ਸਵੇਰ ਤੋਂ ਸ਼ਾਮ ਤੱਕ ਇੱਕ ਚੀਜ਼ ਤੋਂ ਪਰੇਸ਼ਾਨ ਰਹਿੰਦਾ ਵੀ ਮੈਨੂੰ ਵਾਰ-ਵਾਰ ਲੈਟਰਿਨ ਜਾਣਾ ਪੈਂਦਾ, ਦੂਜੀ ਚੀਜ਼ ਤੋਂ ਪਰੇਸ਼ਾਨ ਰਹਿੰਦਾ ਵੀ ਜਿੰਨੀ ਵਾਰ ਜਾਣਾ ਮੈਨੂੰ ਬਲੀਡਿੰਗ ਹੁੰਦੀ ਆ, ਤੇ ਬਲੀਡਿੰਗ ਵੀ ਇਹ ਨਹੀਂ ਵੀ ਥੋੜ੍ਹੀ ਬਹੁਤ ਹੋ ਗਈ ਜਾਂ ਸਪੋਟ ਲੱਗ ਗਿਆ, ਨਹੀਂ, ਬਹੁਤ ਜ਼ਿਆਦਾ ਮਾਤਰਾ 'ਚ, ਉਹਨਾਂ ਦਾ HB ਹਮੇਸ਼ਾ ਹੀ ਗਿਰਦਾ ਰਹਿੰਦਾ। ਤਾਂ ਇਸ ਚੀਜ਼ ਦਾ ਆਯੁਰਵੇਦ ਦੇ ਵਿੱਚ ਪਰਮਾਨੈਂਟ ਹੱਲ ਆ, ਜੜ੍ਹ ਤੋਂ ਖਤਮ ਹੁੰਦੀ ਆ, ਸਾਰੀ ਜ਼ਿੰਦਗੀ ਦਵਾਈਆਂ ਨਹੀਂ ਖਾਣੀਆਂ ਪੈਂਦੀਆਂ, ਥੋੜ੍ਹੇ ਜਿਹੇ ਟਾਈਮ 'ਚ 2-3 ਮਹੀਨੇ ਦੇ ਵਿੱਚ ਵਿੱਚ ਇਹ ਜੜ੍ਹ ਤੋਂ ਖਤਮ ਹੋ ਜਾਂਦੀ ਆ। ਤਾਂ ਇਸ ਲਈ ਇਹਦੇ ਵੱਲ ਧਿਆਨ ਦਿਓ।
ਜੇ ਕੋਈ ਬੰਦਾ ਬਾਹਰ, ਮੰਨ ਲਓ ਕਿਸੇ ਬਾਹਰਲੀ ਕੰਟਰੀ 'ਚ ਕੋਈ ਕੰਮ ਤੇ ਕਰਦਾ ਏ, ਉਹ ਵਿਚਾਰਾ ਕਿੰਨੀ ਕੁ ਵਾਰ ਲੈਟਰਿਨ ਜਾਈ ਜਾਊਗਾ ਜੀ ਉਹ?
ਜੀ।
ਉਹ ਲੈਟਰਿਨ ਜਾਣਾ, ਉਹ ਲੈਟਰਿਨ ਆਉਣੀ ਵੀ ਨਹੀਂ ਹੈਗੀ। ਯਾਨੀ ਕਿ ਇਹ ਇਹੋ ਜਿਹੀ ਬਿਮਾਰੀ ਆ ਜਿਹਦੇ ਨਾਲ ਜ਼ਿੰਦਗੀ ਬਿਲਕੁਲ ਨਰਕ ਬਣ ਚੁੱਕੀ ਹੁੰਦੀ ਹੈ ਜੀ।
ਪਰ ਵੈਸਾ ਸਵਾਲ ਤਾਂ ਇਹ ਵੀ ਹੈ, ਲੋਕੀ ਚੂਰਨ ਦੇ ਦਿੰਦੇ। ਆਪਾਂ ਮੈਡੀਕਲ ਸਟੋਰ ਤੇ ਜਾਂਦੇ ਹਾਂ, ਆਪਾਂ ਕਹਿੰਦੇ ਮੈਨੂੰ ਕਬਜੀ ਹੋ ਗਈ, ਮੈਨੂੰ ਉਹ ਹੋ ਗਿਆ, ਉਹ ਕਹਿੰਦਾ ਤੇਰਾ ਪੇਟ ਸਾਫ਼ ਨਹੀਂ ਹੁੰਦਾ, ਉਹ ਕਹਿੰਦਾ ਹਾਂ ਪੇਟ ਸਾਫ਼ ਨਹੀਂ ਹੁੰਦਾ, ਉਹ ਚੂਰਨ ਦੇ ਦਿੰਦੇ ਨੇ ਜੀ।
ਨਹੀਂ, ਇਹਦੇ ਵਿੱਚ ਤਾਂ ਲੈਟਰਿਨ ਸਭ ਤੋਂ ਵੱਧ ਵਾਰ ਆਉਂਦੀ ਜਾਂਦੀ ਇਹਦੇ ਵਿੱਚ ਤਾਂ ਜੀ। ਇਹ ਸਾਡੇ ਕੋਲ ਇਸ ਬਿਮਾਰੀ ਦਾ ਜੀ, ਚਾਹੇ ਬਵਾਸੀਰ ਆ ਜੀ, ਚਾਹੇ ਫਿਸ਼ਰਾ ਨੇ, ਚਾਹੇ ਭਗੰਦਰ ਆ, ਚਾਹੇ ਅਲਸਰ ਕੋਲਾਈਟਿਸ ਆ ਜੀ, ਸਾਰੀਆਂ ਬਿਮਾਰੀਆਂ ਦਾ ਸਾਡੇ ਕੋਲ ਬਹੁਤ ਸਟੀਕ ਇਲਾਜ ਆ ਜੀ। ਇਹਨਾਂ ਨਾਲੇ ਚਲੋ ਸਾਰੀ ਚੀਜ਼ਾਂ ਦਵਾਈਆਂ ਟਾਈਮ ਬਾਉਂਡ ਹੋਣਗੀਆਂ ਜੀ, ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਬਿਮਾਰੀ ਹੋਊ ਨਹੀਂ ਫਿਰ ਦੁਬਾਰਾ ਜੀ। ਇਹ
ਇਹ ਕਿੰਨਾ ਕੁ ਸਮਾਂ ਲੱਗੂਗਾ ਠੀਕ ਹੋਣ ਨੂੰ ਜੀ?
ਅਲੱਗ ਅਲੱਗ, ਜਿਵੇਂ ਬਵਾਸੀਰ ਤਾਂ ਸਿਰਫ 4-5 ਦਿਨ ਖਾਣੀ ਪੈਂਦੀ ਹੈ, ਫਿਸ਼ਰਾਂ ਤਾਂ 7-8 ਦਿਨ ਖਾਣੀ ਪੈਂਦੀ ਹੈ, ਭਗੰਦਰ 3-4 ਮਹੀਨੇ ਆ ਅਤੇ ਅਲਸਰ ਕੋਲਾਈਟਿਸ ਵੀ 3-4 ਮਹੀਨੇ ਖਾਣੀ ਪੈਂਦੀ ਹੈ ਜੀ।
ਇਹ ਹੈ ਕੀ ਹੈ ਵੈਸਾ?
ਉਹੀ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਅੰਤੜੀਆਂ ਦੇ ਵਿੱਚ ਜ਼ਖਮ ਹੋ ਜਾਂਦੇ ਆ, ਉਹ ਅਲਸਰ ਕੋਲਾਈਟਿਸ ਹੋ ਗਈ। ਇੱਕ ਬਵਾਸੀਰ ਦਾ ਵੀ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਉਹ ਪ੍ਰੈਸ਼ਰ ਪੈਣ ਦੇ ਕਰਕੇ ਮੋਕੇ ਬਣ ਜਾਂਦੇ ਆ। ਫਿਸ਼ਰਸ ਕੀ ਆ? ਫਿਸ਼ਰਸ ਆਪਣੀ ਲੈਟਰਿਨ ਵਾਲੀ ਜਿਹੜੀ ਪਾਈਪ ਆ, ਉਹਦਾ ਜਿਹੜਾ ਬਾਹਰਲਾ ਪਾਰਟ ਆ, ਉਹਦੇ ਵਿੱਚ ਚੀਰੇ ਲੱਗ ਜਾਂਦੇ ਆ, ਜਿਵੇਂ ਪੈਰ ਦੀਆਂ ਬਿਆਈਆਂ ਫਟੀਆਂ ਹੁੰਦੀਆਂ, ਉਸ ਤਰ੍ਹਾਂ ਉਹ ਰਪਚਰ ਹੋ ਜਾਂਦੇ ਆ, ਉਹ ਫਿਸ਼ਰਾਂ ਨੇ। ਇਸੇ ਤਰ੍ਹਾਂ ਜਿਹੜੀ ਭਗੰਦਰ ਆ, ਭਗੰਦਰ ਕੀ ਹੁੰਦਾ ਆ? ਆਪਣੀ ਲੈਟਰਿਨ ਵਾਲੀ ਪਾਈਪ ਦੇ ਅੰਦਰਲੇ ਪਾਸੇ ਗਲੈਂਡਸ ਹੁੰਦੇ ਆ, ਉਹ ਗਲੈਂਡਸ ਦੀ ਇਨਫਲੇਮੇਸ਼ਨ ਹੋ ਕੇ, ਸੋਜ ਹੋ ਕੇ ਇੱਕ ਅਬਸੈਸ ਬਣ ਜਾਂਦੀ ਆ। ਉਹ ਲੈਟਰਿਨ ਵਾਲੇ ਰਸਤੇ ਦੀ ਤਰ੍ਹਾਂ ਉਹ ਤੋਂ ਥੋੜ੍ਹੀ ਜਿਹੀ ਦੂਰ ਇੱਕ ਹੋਰ ਰਸਤਾ ਪੈਸੇਜ ਬਣ ਜਾਂਦਾ ਅੰਦਰੋਂ, ਉਹ ਭਗੰਦਰ।
ਅੱਜ ਕੱਲ੍ਹ ਕਣਕ ਦੀ ਵਾਢੀਆਂ ਦਾ ਸੀਜ਼ਨ ਚੱਲ ਰਿਹਾ ਜੀ, ਜਿਹਦੇ ਨਾਲ ਕਣਕ ਦੀ ਐਲਰਜੀ ਹੋ ਜਾਂਦੀ ਹੈ ਜੀ, ਉਹਦੇ ਲਈ ਕੋਈ ਦਵਾਈ ਹੈ ਆਪਣੇ ਕੋਲ ਜੀ?
ਨਹੀਂ, ਕਣਕ ਦੇ ਵਾਢੀਆਂ ਨਾਲ ਕਣਕ ਐਲਰਜੀ ਦਾ ਕੋਈ ਸੰਬੰਧ ਨਹੀਂ ਹੈਗਾ ਜੀ। ਇਹਦੇ ਨਾਲ ਇਹ ਹੁੰਦਾ ਵੀ ਕਈਆਂ ਨੂੰ ਜਿਵੇਂ ਮੌਸਮ ਤੋਂ ਐਲਰਜੀ ਹੋ ਜਾਂਦੀ ਹੈ ਜੀ। ਕਣਕ ਐਲਰਜੀ ਵੱਖਰੀ ਹੋਰ ਗੱਲ ਆ, ਜਿਹੜੀ ਮੌਸਮ ਤੋਂ ਐਲਰਜੀ ਆ ਵੱਖਰੀ ਗੱਲ ਆ ਜੀ। ਜੇ ਕਿਸੇ ਨੂੰ ਕਣਕ ਐਲਰਜੀ ਹੈ ਜੀ ਜਾਂ ਕਿਸੇ ਨੂੰ ਮੌਸਮ ਤੋਂ ਐਲਰਜੀ ਹੈ, ਕਿਸੇ ਕਿਸੇ ਨੂੰ ਕਿਸੇ ਵੀ ਚੀਜ਼ ਤੋਂ ਕੋਈ ਐਲਰਜੀ ਹੈ ਜੀ, ਸਾਡੇ ਕੋਲ ਇਹਦਾ ਪ੍ਰੋਪਰ ਇਲਾਜ ਹੈ ਜੀ। ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ। ਉਹੀ ਕਣਕ ਦੀ ਰੋਟੀ ਖਾਊਗਾ ਜੀ। ਕੋਈ ਵੀ ਜਿੰਨੀ ਮਰਜ਼ੀ ਬਿਮਾਰੀ ਪੁਰਾਣੀ ਹੈ ਜੀ, ਇਹ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ। ਐਨ 101% ਠੀਕ ਹੋਊਗਾ ਬੰਦਾ ਜੀ।
ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਨਾ ਹੁਣ ਵੀ ਕਣਕ ਦੀ ਵਾਢੀ ਤੋਂ ਜਿਹੜੀ ਐਲਰਜੀ ਦੀ ਗੱਲ ਕੀਤੀ ਹੈ ਤੁਸੀਂ, ਬੇਸਿਕਲੀ ਵਾਢੀ ਤੋਂ ਜਿਹੜੇ ਐਲਰਜੀ, ਜਿਹੜਾ ਆਪਾਂ ਕਹਿੰਦੇ ਕਿ ਧੂੜ ਉੱਠ ਰਹੀ ਆ, ਉਹਦੇ ਕਰਕੇ ਲੋਕਾਂ ਨੂੰ ਕਈਆਂ ਨੂੰ ਛਿੱਕਾਂ, ਰੇਸ਼ਾ, ਜ਼ੁਕਾਮ, ਆਪਣਾ ਸਾਹ ਲੈਣ 'ਚ ਦਿੱਕਤ ਆਣੀ, ਇਹ ਦਿੱਕਤਾਂ ਹੋ ਸਕਦੀਆਂ ਨੇ ਵਾਢੀ ਦੇ ਟਾਈਮ ਤੇ, ਕਿਉਂਕਿ ਉਹ ਫੇਫੜਿਆਂ ਦੀ ਦਿੱਕਤ ਆ ਗਈ।
ਪੰਪ ਵੀ ਲੈਣਾ ਪੈਂਦਾ ਜੀ, ਦਿੱਕਤ ਆਉਂਦੀ ਹੈ ਜੀ।
ਤੇ ਜਿਹੜੀ ਆਪਾਂ ਗੱਲ ਕਰ ਰਹੇ ਕਣਕ ਐਲਰਜੀ ਦੀ, ਕਣਕ ਐਲਰਜੀ ਨਾਲ ਕੀ ਹੈ ਕਿ ਜੇ ਆਪਾਂ ਰੀਜ਼ਨ ਪੁੱਛੀਏ, ਰੀਜ਼ਨ ਕੋਈ ਨਹੀਂ ਹੈਗਾ, ਪਰ ਕਈਆਂ ਨੂੰ ਕਣਕ ਖਾਣ ਦੇ ਨਾਲ ਲੂਜ਼ ਮੋਸ਼ਨ ਹੋ ਸਕਦੇ ਹੈ, ਧੱਫੜ ਹੋ ਸਕਦੇ ਹੈ। ਇਕੱਲੇ ਕਣਕ ਨਹੀਂ, ਕਈਆਂ ਨੂੰ ਨਟਸ ਤੋਂ ਐਲਰਜੀ ਹੁੰਦੀ ਹੈ ਜਾਂ ਫੁੱਲਾਂ ਤੋਂ ਐਲਰਜੀ ਹੁੰਦੀ ਹੈ ਜਾਂ ਹੋਰ ਕਿਸੇ ਖਾਣ ਪੀਣ ਵਾਲੀ ਚੀਜ਼ ਹੋ ਗਈ। ਕਈ ਕਹਿੰਦੇ ਆ ਮੈਂ ਦੁੱਧ ਨਹੀਂ ਪੀ ਸਕਦਾ, ਮੈਂ ਦਹੀਂ ਨਹੀਂ ਖਾ ਸਕਦਾ, ਮੈਂ ਇਹ ਸਬਜ਼ੀ ਨਹੀਂ ਖਾ ਸਕਦਾ, ਮੈਨੂੰ ਇਹ ਦਿੱਕਤ ਹੁੰਦੀ ਹੈ। ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਲਰਜੀ ਹੈ, ਚਾਹੇ ਉਹ ਵਾਢੀ ਵਾਲੀ ਜਿਵੇਂ ਆਪਾਂ ਤੁਸੀਂ ਗੱਲ ਕੀਤੀ ਹੈ ਵੀ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ ਹੈ ਜਾਂ ਰੇਸ਼ੇ ਵਾਲੀ ਹੈ, ਜਾਂ ਜੇ ਕੋਈ ਖਾਣ ਪੀਣ ਵਾਲੀ ਚੀਜ਼ਾਂ ਤੋਂ ਕਿਸੇ ਚੀਜ਼ ਤੋਂ ਐਲਰਜੀ ਹੈ, ਤਾਂ ਉਹਦਾ ਵੀ ਟਰੀਟਮੈਂਟ ਹੈਗਾ।
ਜੇ ਕੋਈ ਪੰਪ ਵੀ ਲੈਂਦਾ ਏ, ਅਸੀਂ ਉਹ ਵੀ ਬਹੁਤ ਘੱਟ ਦਿਨਾਂ ਦੇ ਵਿੱਚ ਬਿਲਕੁਲ ਉਹਦਾ ਪੰਪ ਬੰਦ ਕਰਾ ਦਿੰਦੇ ਹਾਂ ਜੀ।
ਸਮਾਂ?
ਬਸ ਉਂਗਲੀ ਦੇ ਗਿਣਵੇਂ ਦਿਨਾਂ ਦੇ ਵਿੱਚ ਜੀ।
ਬਸ ਵਿਸ਼ਵਾਸ ਹੋਵੇ ਦਵਾਈ ਤੇ ਜੀ।
ਦੇਖੋ, ਵਿਸ਼ਵਾਸ ਦਾ ਮਤਲਬ, ਵਿਸ਼ਵਾਸ ਸ਼ਬਦ ਹੀ ਆਪਣੇ ਆਪ ਵਿੱਚ ਬਹੁਤ ਵੱਡੀ ਇੱਕ ਸੰਸਥਾ ਹੈ।
ਜੀ।
ਵਿਸ਼ ਦਾ ਮਤਲਬ ਜ਼ਹਿਰ, ਵਾਸ਼ ਦਾ ਮਤਲਬ ਧੋਣਾ। ਜਿਹੜਾ ਜ਼ਹਿਰ ਨੂੰ ਧੋਂਦਾ ਉਹਨੂੰ ਕਹਿੰਦੇ ਵਿਸ਼ਵਾਸ। ਵਿਸ਼ਵਾਸ ਐਡੀ ਬੜੀ ਆਪਣੇ ਆਪ ਦੇ ਵਿੱਚ ਹੀ ਇੱਕ ਸੰਸਥਾ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਵਾਈ ਲੈਂਦੇ ਆ, ਸਭ ਤੋਂ ਪਹਿਲਾਂ ਵਿਸ਼ਵਾਸ ਜ਼ਰੂਰੀ ਹੈ ਜੀ।
ਵੈਸੇ ayurvedic ਦਵਾਈਆਂ ਲੈਣ ਦੇ ਹੋਏ ਲੋਕੀ ਸੋਚਦੇ ਨੇ ਵੀ ਲੰਬਾ ਟ੍ਰੀਟਮੈਂਟ ਚੱਲੂਗਾ, ਮੈਨੂੰ ਫਰਕ ਪਊਗਾ ਨਹੀਂ ਪਊਗਾ। ਉਹ ਵੀ ਇੱਕ ਬਹੁਤ ਵੱਡਾ ਵੀ ਪਰਹੇਜ਼ ਬਹੁਤ ਕਰਨੇ ਪੈਂਦੇ ਨੇ, ਉਹ ਵੀ ਇੱਕ ਬੜਾ ਜ਼ਿਆਦਾ ਸਵਾਲ ਖੜਾ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ।
ਸਾਡੇ ਤਾਂ ਕੋਈ ਪਰਹੇਜ਼ ਕੋਈ ਬਹੁਤੇ ਲੰਮੇ ਚੌੜੇ ਪਰਹੇਜ਼ ਨਹੀਂ ਹੈਗੇ ਜੀ। ਪਹਿਲੀ ਗੱਲ ਤਾਂ ਇਹ ਹੈ ਜੀ ਵੀ ਅਸੀਂ ਕਿਸੇ ਦਵਾਈ ਦੇ ਵਿੱਚ ਨਾ ਸਟੀਰੋਇਡ ਪਾਉਂਦੇ ਹਾਂ, ਨਾ ਨਸ਼ਾ ਪਾਉਂਦੇ, ਨਾ ਕੈਮੀਕਲ ਪਾਉਂਦੇ ਹਾਂ ਜੀ। ਸਾਡੀਆਂ ਦਵਾਈਆਂ ਇਹਨਾਂ ਤੋਂ ਰਹਿਤ ਨੇ ਜੀ। ਸਾਡੀਆਂ ਦਵਾਈਆਂ ਲਗਭਗ ਸਾਰੀਆਂ ਹੀ ਟਾਈਮ ਬਾਉਂਡ ਹੁੰਦੀਆਂ ਨੇ ਜੀ। ਹਾਂ, 80% ਟਾਈਮ ਬਾਉਂਡ, 20% ਕੋਈ ਉੱਪਰ ਵੀ ਖਾਣੀ ਪੈ ਸਕਦੀ ਹੈ, ਕਈਆਂ ਨੂੰ ਘੱਟ ਵੀ ਖਾਣੀ ਪੈ ਸਕਦੀ ਹੈ ਜੀ।
ਧਾਰਨਾਵਾਂ ਬਣੀਆਂ ਹੋਈਆਂ, ਜਿਵੇਂ ਕੋਈ ਕਹਿ ਦਿੰਦਾ ਦੇਸੀ ਦਵਾਈ ਹੈ ਜੀ, ਗਰਮ ਨਾ ਹੋਵੇ ਜੀ, ਇਹ ਨੁਕਸਾਨ ਨਾ ਕਰੇ। ਇਹ ਜਿਹਾ ਕੁਝ ਨਹੀਂ ਹੁੰਦਾ, ਕਿਉਂਕਿ ਜਿਹਨੇ ਦਵਾਈ ਬਣਾਈ ਹੈ ਉਹਨੇ ਕੁਛ ਸੋਚ ਕੇ ਦਵਾਈ ਬਣਾਈ ਹੈ, ਠੀਕ ਹੈ ਜੀ। ਸਾਇੰਟਿਸਟ ਨੇ, ਉਹਨਾਂ ਨੂੰ ਕੈਮੀਕਲ ਕੰਪੋਜੀਸ਼ਨ ਪਤਾ ਸੀ, ਉਹਨਾਂ ਨੇ ਐਲੋਪੈਥਿਕ ਦਵਾਈ ਬਣਾਈ। ਇੱਦਾਂ ਹੀ ਆਯੁਰਵੇਦ ਵਾਲੇ ਆ, ਡਿਗਰੀਆਂ ਕੀਤੀਆਂ, ਐਕਸਪੀਰੀਅੰਸ ਆ ਸਾਲਾਂ ਬੱਧੀ, ਜਿਹੜਾ ਮੈਂ ਕਹਿੰਦਾ ਪੁਸ਼ਤਾਂ ਪੁਸ਼ਤੈਨੀ ਚੱਲੇ ਆ ਰਿਹਾ, ਉਹ ਸਾਰੇ ਐਕਸਪੀਰੀਅੰਸ ਆ, ਪਤਾ ਹੈ ਕਿਹੜੀ ਚੀਜ਼ ਕਿੰਨੀ ਪੈਣੀ ਹੈ। ਈਵਨ ਇੱਕ ਲੇਡੀ ਨੂੰ ਵੀ ਮਸਾਲਿਆਂ ਦਾ ਪਤਾ ਹੁੰਦਾ ਰਸੋਈ 'ਚ ਕਿੰਨੇ ਪਾਣੇ ਆ। ਕੋਈ 4 ਚਮਚ ਹਲਦੀ ਨਹੀਂ ਪਾ ਦਿੰਦੀ, ਉਨੀ ਕੁ ਪਾਈ ਜਾਂਦੀ ਆ। ਤਾਂ ਇਹ ਚੀਜ਼ ਆ ਐਕਸਪੀਰੀਅੰਸ ਦੀ।
ਅਸੀਂ ਨਾਲ ਪੁਰਾਣਾ, ਅਸੀਂ ਨਾਲ ਨਵੀਂ ਤਕਨੀਕ ਵੀ ਆ ਰੱਖੀ ਹੋਈ ਆ ਨਾਲ ਜੀ।
ਪਰ ਡਾਕਟਰ ਮਨਦੀਪ
ਡਾਕਟਰ ਸਾਹਿਬ MD ਕਰ ਰਹੇ ਨੇ ਇਸ ਟਾਈਮ ਹੁਣ ਜੀ, ਤੇ BM doctor ਸਾਹਿਬ ਬੈਠੇ ਨੇ, ਡਾਕਟਰ ਦੀਕਸ਼ਾ ਜੀ ਨਾਲ। ਅਸੀਂ ਰਿਪੋਰਟਾਂ ਨੂੰ ਵੀ ਅਸੀਂ ਬਹੁਤ ਕੰਪਲਸਰੀ ਮੰਨਦੇ ਹਾਂ ਜੀ।
ਜੀ।
ਜੇ ਸਾਨੂੰ ਨਹੀਂ ਸਮਝ ਲੱਗਦੀ, ਜੇ ਤਾਂ ਚਲੋ ਸਿੰਪਟਮ ਦੇਖ ਕੇ ਦਵਾਈ ਦੇ ਦਿੰਦੇ ਹਾਂ, ਜੇ ਨਹੀਂ ਸਮਝ ਲੱਗਦੀ ਰਿਪੋਰਟਾਂ, ਜੇ ਰਿਪੋਰਟਾਂ ਨਹੀਂ ਹੈਗੀਆਂ ਤਾਂ ਅਸੀਂ ਉਹਨੂੰ ਥੋੜ੍ਹੇ ਦਿਨ ਦੀ ਦਵਾਈ ਦੇ ਕੇ ਡਾਕਟਰ ਸਾਹਿਬ ਲਿਖ ਕੇ ਦਿੰਦੇ ਨੇ ਵੀ ਆਹ ਟੈਸਟ ਕਰਾ ਕੇ ਲੈ ਕੇ ਆਓ। ਦੇਖੋ ਗੱਲ, ਅਸੀਂ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਜੀ, ਅਸੀਂ ਕੋਈ ਵੀ ਰੋਗ ਆ ਉਹਨੂੰ ਜੜੋਂ ਖਤਮ ਕਰਦੇ ਹਾਂ। ਪਹਿਲਾਂ ਉਹਦੀ ਜੜ ਲੱਭਣੀ ਜ਼ਰੂਰੀ ਹੈ ਜੀ। ਇਹ ਅਸੀਂ ਟੈਂਪਰੇਰੀ ਇਲਾਜ ਨਹੀਂ ਕਰਦੇ ਹੈਗੇ ਜੀ।
ਜੀ।
ਸਾਡੇ ਕੋਲ ਲੋਕਾਂ ਦਾ ਵਿਸ਼ਵਾਸ ਵੀ ਸਾਡੇ ਤੇ ਲੋਕਾਂ ਤਾਂ ਹੀ ਬਣਿਆ ਹੋਇਆ ਜੀ। ਜੇ ਲੋਕ ਸਾਡੇ 'ਤੇ ਵਿਸ਼ਵਾਸ ਤਾਂ ਹੀ ਕਰਦੇ ਨੇ ਵੀ ਜੀ ਅਸੀਂ ਸਾਡੇ ਜਿਹੜੇ ਵੱਧ ਮਰੀਜ਼ ਨੇ ਜੀ, ਜਿਹੜੇ ਮਰੀਜ਼ ਠੀਕ ਹੋਏ ਨੇ, ਉਹ ਲੋਕਾਂ ਨੂੰ ਦੱਸਦੇ ਨੇ ਵੀ ਅਸੀਂ ਉੱਥੋਂ ਠੀਕ ਹੋਏ ਹਾਂ, ਉੱਥੋਂ ਦਵਾਈ ਲੈ ਕੇ ਆਓ ਜੀ।
ਇਹ ਦਵਾਈਆਂ ਸਾਰੀ ਆਪ ਤਿਆਰ ਕਰਦੇ ਹੋ ਡਾਕਟਰ ਸਾਹਿਬ?
ਬਿਲਕੁਲ ਜੀ, ਅਸੀਂ ਸਾਰੀਆਂ ਦਵਾਈਆਂ ਆਪ ਹੀ ਤਿਆਰ ਕਰਦੇ ਹਾਂ ਜੀ। ਇਹ ਅਸੀਂ ਕੋਈ ਦਵਾਈ ਮੁੱਲ ਨਹੀਂ ਲੈ ਕੇ ਆਉਂਦੇ ਹੈਗੇ ਜੀ।
ਤੁਸੀਂ ਜੋ
ਇਸ ਕਰਕੇ ਅਸੀਂ ਮਾਣ ਵੀ ਇੰਨੇ ਮਾਣ ਨਾਲ ਇਹ ਗੱਲ ਤਾਂ ਕਰਦੇ ਹਾਂ ਜੀ।
ਜੀ।
ਜੇ ਇੰਨਾ ਆਪਣੇ ਆਪ 'ਤੇ ਵਿਸ਼ਵਾਸ ਹੈ ਜੀ, ਤਾਂ ਦੂਜਾ ਵੀ ਤਾਂ ਹੀ ਵਿਸ਼ਵਾਸ ਕਰੂ ਜੇ ਤੁਸੀਂ ਆਪਣੇ ਆਪ 'ਤੇ ਵਿਸ਼ਵਾਸ ਕਰਦੇ ਹੋ ਜੀ। ਸਾਨੂੰ ਆਪਣੇ ਦਵਾਈਆਂ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਆ ਅਤੇ ਮਾਣ ਆ ਜੀ।
ਮਨਦੀਪ ਜੀ, ਮੇਰਾ ਇੱਕ ਸਵਾਲ ਹੈ ਤੁਹਾਨੂੰ। ਤੁਸੀਂ ਕਹਿ ਰਹੇ ਹੋ ਵੀ ਜਨਾਨੀ ਨੂੰ ਵੀ ਪਤਾ ਹੁੰਦਾ ਰਸੋਈ 'ਚ ਮੈਂ ਕਿਹੜੇ ਕਿਹੜੇ ਮਸਾਲੇ ਪਾਣੇ ਨੇ, ਪਰ ਕੀ ਕਰਦੇ ਲੋਕੀ YouTube channel ਖੋਲ੍ਹ ਲੈਂਦੇ ਨੇ ਜੀ, ਉਹ ਦੇਖਦੇ ਨੇ, ਨੁਕਸਾਨ ਕਰਾ ਬੈਠਦੇ ਨੇ ਜੀ।
ਗੱਲ ਉੱਥੇ ਹੀ ਆ ਗਈ, YouTube ਦੀ ਗੱਲ ਆ ਗਈ। ਤੁਸੀਂ ਇਹ ਦੇਖੋ, ਅੱਜ ਤੋਂ 15-20 ਸਾਲ ਪਹਿਲਾਂ, 30 ਸਾਲ ਪਹਿਲਾਂ ਪਿੱਛੇ ਚੱਲ ਜਾਂਦੇ ਆਪਾਂ, ਉਸ ਟਾਈਮ ਮੈਂ ਨਹੀਂ ਕਹਿੰਦਾ ਸਾਡੇ ਬਜ਼ੁਰਗਾਂ ਨੂੰ ਫੈਟੀ ਲੀਵਰ ਸੀ, ਮੈਂ ਨਹੀਂ ਕਹਿੰਦਾ ਉਹਨਾਂ ਨੂੰ ਇੰਨੀਆਂ ਬਿਮਾਰੀਆਂ ਸੀ ਜਾਂ ਹਸਪੀਟਲਾਂ ਦੀ ਇੰਨੀ ਗਿਣਤੀ ਸੀ। ਬਹੁਤ ਰੇਅਰ ਕੋਈ ਹਸਪੀਟਲ ਹੁੰਦਾ ਸੀ ਜਾਂ 5-7 ਪਿੰਡਾਂ 'ਚ ਇੱਕ ਡਾਕਟਰ ਬੈਠਾ ਹੁੰਦਾ ਸੀ। ਅੱਜ ਕੱਲ੍ਹ ਤਾਂ ਇੱਕ ਪਿੰਡ ਦੇ ਵਿੱਚ 5-5 ਡਾਕਟਰ ਬੈਠੇ ਨੇ। ਕਿਉਂ ਇੰਨੀ ਬਿਮਾਰੀ ਕਾਹਤੇ ਵੱਧ ਗਈ? ਕਿਉਂਕਿ ਅਸੀਂ ਕੁਦਰਤ ਨਾਲ ਛੇੜਛਾੜ ਸ਼ੁਰੂ ਕਰਤੀ। ਅਸੀਂ ਨਵੇਂ ਨਵੇਂ ਐਕਸਪੈਰੀਮੈਂਟ ਅਪਣਾਉਣ ਲੱਗੇ। ਕੋਈ ਕਹਿੰਦਾ ਸਵੇਰੇ ਉੱਠ ਕੇ 4 ਗਲਾਸ ਪਾਣੀ ਪੀ ਲਓ, ਕੋਈ ਕਹਿੰਦਾ ਨਹੀਂ ਜੀ ਆਹ ਚੀਜ਼ ਖਾਓ ਪਾਣੀ ਦੇ ਨਾਲ ਤਾਂ ਹੀ ਤੁਸੀਂ ਸਹੀ ਰਹਿਣਾ, ਕੋਈ ਕਹਿ ਦਿੰਦਾ ਜੀ ਨਹੀਂ ਰੋਟੀ ਦੇ ਨਾਲ ਪਾਣੀ ਨਾ ਪੀਓ। ਹੁਣ ਪੁਰਾਣੇ ਟਾਈਮਾਂ 'ਚ ਚੱਲ ਜਾਓ, ਮੈਨੂੰ ਨਹੀਂ ਲੱਗਦਾ ਸਵੇਰੇ ਉੱਠ ਕੇ ਬਜ਼ੁਰਗ ਚਾਹ ਤੋਂ ਛੁੱਟ ਪਾਣੀ ਪੀਂਦੇ ਸੀ।
ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਰੋਟੀ ਦੇ ਨਾਲ ਉਹ ਪਾਣੀ ਪੀਂਦੇ ਸੀ। ਇੱਥੇ ਤਾਂ ਰੋਟੀ ਤੋਂ ਅੱਧਾ ਘੰਟਾ ਪਹਿਲਾਂ ਨਹੀਂ ਪਾਣੀ ਪੀਣਾ, ਅੱਧਾ ਘੰਟਾ ਬਾਅਦ ਚੋਂ ਨਹੀਂ ਪਾਣੀ ਪੀਣਾ। ਤੱਥੇ ਇੰਨੇ ਕੁ ਬਣਾਤੇ ਲੋਕਾਂ ਨੇ, ਕਰੀਏ ਕਿਆ? ਉਹ ਜਿਹੜਾ YouTube ਦੇਖਦਾ ਉਹ ਸੁਣ ਕੇ ਉਹਦੇ ਤੇ ਹੀ ਅਮਲ ਕਰ ਬੈਠਦਾ ਤੇ ਬਿਮਾਰੀ ਕੱਟਦਾ ਹੈ ਜੀ।
ਇਨਸਾਨ ਤਾਂ ਪਹਿਲਾਂ ਵੀ ਸੀਗੇ, ਪਹਿਲਾਂ ਹੀ ਚੀਜ਼ਾਂ ਕਿਉਂ ਨਹੀਂ ਸੀਗੀਆਂ, ਹੁਣੇ ਕਿਉਂ ਆਈਆਂ?
ਪਰ ਮੈਂ ਮਤਲਬ ਕੱਚਾ ਫੂਡ ਲੋਕੀ ਜ਼ਿਆਦਾ ਖਾਂਦੇ ਸੀ ਜੀ।
ਮੈਨੂੰ ਤਾਂ ਲੱਗਦਾ ਅੱਜ ਕੱਲ੍ਹ ਜਿੰਨਾ ਸੈਲਡ ਖਾਂਦੇ, ਜਿੰਨੀ ਚੀਜ਼ਾਂ ਖਾਂਦੇ, ਉਹਨਾਂ ਤਾਂ ਪਹਿਲਾਂ ਖਾਂਦੇ ਹੀ ਨਹੀਂ ਹੋਣੇ। ਇਹ ਤਾਂ ਤੁਸੀਂ ਵੀ ਦੇਖਿਆ ਹੋਣਾ ਅੱਜ ਕੱਲ੍ਹ ਡਾਈਟਸ ਕਿੰਨੀਆਂ ਚੱਲ ਗਈਆਂ, ਔਰ ਡਾਈਟਸ ਦੇ ਵਿੱਚ ਕੀ ਹੈ?
ਬਰਗਰ ਨਿਊਡਲ ਮਾੜਾ ਨਹੀਂ। ਹੁਣ ਗੋਰਿਆਂ ਚਾਈਨੀਜ਼ ਚਲ ਜਾਓ, ਚਾਈਨੀਜ਼ ਨੇ ਤਾਂ ਖਾਣਾ ਹੀ ਨਿਊਡਲ ਤੇ ਮੋਮੋ ਆ। ਉਹ ਤੋਂ ਬਾਅਦ ਬਾਹਰ ਚਲ ਜਾਓ, ਉੱਥੇ ਖਾਂਦੇ ਪੀਜ਼ਾ ਬਰਗਰ ਆ, ਖਾਓ। ਪਰ ਪੰਗਾ ਇਹ ਆ, ਸ਼ਾਮ ਨੂੰ 5 ਵਜੇ ਮਾਰਕੀਟ ਘੁੰਮਣਗੇ, ਉੱਥੇ ਜਾ ਕੇ ਸਮੋਸੇ ਖਾ ਲਏ, ਉੱਥੇ ਜਾ ਕੇ ਬਰਗਰ ਖਾ ਲਿਆ, ਉੱਥੇ ਜਾ ਕੇ ਪੀਜ਼ਾ ਖਾ ਲਿਆ, ਪਰ ਘਰੇ ਆ ਕੇ ਫਿਰ ਤੁਸੀਂ ਰੋਟੀ ਦੇ ਦਿੱਤੀ, ਲਿਆਓ ਜੀ ਰੋਟੀ।
ਜੀ।
ਉਹ ਬਾਹਰਲੇ ਲੋਕ ਤੰਦਰੁਸਤ ਉਹ ਚੀਜ਼ਾਂ ਖਾ ਕੇ ਤਾਂ ਨੇ, ਉਹਨਾਂ ਨੇ ਉਹਨੂੰ ਮੀਲ ਮੰਨਿਆ ਇੱਕ ਵੀ ਇਹ ਮੇਰਾ ਮੀਲ ਆ, ਮੀਲ ਖਾਧਾ ਤੇ ਕੰਮ ਖਤਮ। ਪਰ ਨਹੀਂ, ਸਾਡੇ ਲੋਕਾਂ ਨੇ ਮੀਲ ਨਹੀਂ ਮੰਨਿਆ, ਅਸੀਂ ਤਾਂ ਉਹਨੂੰ ਸਾਈਡ ਚੀਜ਼ ਮੰਨ ਲਈ ਵੀ ਉਹ ਠੀਕ ਆ ਬਾਜ਼ਾਰ ਗਏ ਸੀ ਤਾਂ ਖਾ ਜਾਂਦੀ, ਹੁਣ ਰੋਟੀ ਚਾਹੀਦੀ ਆ। ਉਹ ਡਬਲ ਕੰਮ ਨਾ ਕਰੋ, ਪਹਿਲਾਂ ਪੇਟ ਨੂੰ ਇੱਕ ਚੀਜ਼ ਨੂੰ ਹਜਮ ਕਰਨ ਦਾ ਟਾਈਮ ਦਿਓ, ਫਿਰ ਦੂਜੀ ਚੀਜ਼ ਖਾਓ।
ਜੀ।
ਜਿਹੜੀ ਚੀਜ਼ ਆਪਾਂ ਕੁਝ ਨਹੀਂ ਖਾਂਦੇ, ਆਪਾਂ ਨੂੰ ਭੁਲੇਖਾ ਏ, ਆਪਣਾ ਸਰੀਰ ਮੰਗਦਾ ਏ। ਸਵੇਰ ਨੂੰ ਉੱਠ ਕੇ ਪਾਣੀ ਤਾਂ ਪੀਓ ਜੇ ਤੁਹਾਨੂੰ ਪਿਆਸ ਲੱਗੀ ਹੈ ਜਾਂ ਮੂੰਹ ਸੁੱਕਦਾ ਏ ਜਾਂ ਬਾਥਰੂਮ ਪੀਲੇ ਰੰਗ ਦਾ ਆ ਰਿਹਾ। ਜਦੋਂ ਤੁਹਾਡੇ ਸਰੀਰ ਨੇ ਪਾਣੀ ਮੰਗਿਆ ਹੀ ਨਹੀਂ ਹੈਗਾ ਜੀ, ਰੋਟੀ ਭੁੱਖ ਲੱਗੇ ਤੇ ਖਾਂਦੇ ਹੋ, ਫਿਰ ਪਾਣੀ ਪਿਆਸ ਲੱਗੇ ਤੇ ਪੀਓ ਜੀ।
ਹਾਂਜੀ।
ਜਦੋਂ ਰੋਟੀ ਖਾਂਦੇ ਹਾਂ ਉਦੋਂ ਆਪਾਂ ਨੂੰ ਪਾਣੀ ਨਾਲ ਸਰੀਰ ਪਾਣੀ ਮੰਗ ਰਿਹਾ, ਆਪਾਂ ਧੱਕੇ ਨਾਲ ਪਾਣੀ ਦੇ ਨਹੀਂ ਰਹੇ ਜੀ।
ਜੀ।
ਆਪਣੀ ਰੋਟੀ ਜਦੋਂ ਖਾਣਾ ਆਪਾਂ ਰੋਟੀ ਖਾਂਦੇ ਹਾਂ, ਰੋਟੀ ਨਹੀਂ ਕਹਾ ਜਾਂਦੀ, ਉਹਦਾ ਜੂਸ ਕਹਾ ਜਾਂਦਾ। ਜੂਸ ਤਾਂ ਜਾਊਗਾ ਜੇ ਉਹਦੇ ਵਿੱਚ ਤੁਸੀਂ ਲੱਸੀ ਪਾਉਂਗੇ ਜਾਂ ਕੋਈ ਪਾਣੀ ਪੀਓਗੇ, ਲਿਕੁਇਡ ਪਾਉਂਗੇ ਜੀ, ਤਾਂ ਕਿ ਇੰਨਾ ਵੀ ਪਾਣੀ ਨਹੀਂ ਹੈਗਾ ਵੀ ਪਾਣੀ ਪਾਣੀ ਅੰਦਰ ਕਰ ਦਿਓ ਜੀ। ਉਹ ਓਨਾ ਕੁ ਪਾਣੀ ਪੀਓ ਜਿੰਨੇ ਕੁ ਨਾਲ ਰੋਟੀ ਹਜਮ ਹੋ ਕੇ ਉਹਦਾ ਜੂਸ ਗਾਹਾਂ ਜਾ ਸਕੇ।
ਪਰ ਵੈਸਾ ਕਿਹਾ ਜਾਂਦਾ ਵੀ 5 ਲੀਟਰ ਪਾਣੀ ਪੀਓ ਜੀ, 4 ਲੀਟਰ ਪਾਣੀ ਪੀਓ ਡੇਲੀ ਜੀ।
ਜਿੰਨਾ ਦੇਖੋ ਆਪਾਂ ਦੇਖੋ ਤਰੀ ਵਾਲੀ ਦਾਲ ਖਾਂਦੇ ਹਾਂ, ਸਬਜ਼ੀ ਖਾਂਦੇ ਹਾਂ ਜਾਂ ਤਰੀ ਖਾਂਦੇ ਹਾਂ, ਫਰੂਟ ਖਾਂਦੇ ਹਾਂ, ਜੂਸ ਪੀਂਦੇ ਹਾਂ ਜਾਂ ਆਪਣਾ ਸਲਾਦ ਖਾਂਦੇ ਹਾਂ, ਉਹਦੇ ਵਿੱਚ ਤਾਂ ਪਾਣੀ ਓ ਆ।
ਜਿੰਨਾ ਤੁਹਾਡੇ ਸਰੀਰ ਨੂੰ ਲੋੜ ਆ ਪਾਣੀ, ਜਿੰਨਾ ਸਰੀਰ ਮੰਗ ਰਿਹਾ ਉਨਾ ਹੀ ਪਾਣੀ ਪੀਓ। ਜੇ ਪਾਣੀ ਨੇ ਬਿਮਾਰ ਕਰਤਾ, ਤੁਹਾਨੂੰ ਜ਼ਿੰਦਗੀ ਕੋਈ ਠੀਕ ਨਹੀਂ ਕਰ ਸਕਦਾ ਹੈਗਾ।
ਤੁਸੀਂ ਗੂਗਲ ਚੈੱਕ ਕਰੋ, ਬਰੂਸਲੀ ਖੋਲੋ, ਬਰੂਸਲੀ ਦੇ ਮਰਨ ਦਾ ਕਾਰਨ ਚੈੱਕ ਕਰੋ। ਸਭ ਤੋਂ ਰੀਸੈਂਟ ਸਟੱਡੀ ਆਈ ਆ ਹੁਣ, ਬਰੂਸਲੀ ਦੇ ਮਰਨ ਦਾ ਕਾਰਨ ਓਵਰ ਡਰਿੰਕਿੰਗ ਸੀ, ਵੱਧ ਪਾਣੀ ਪੀਂਦਾ ਸੀ ਤਾਂ ਮਰਿਆ।
ਸੋ ਇੱਕ ਨਾ ਅੱਜ ਕੱਲ੍ਹ ਸਮੇਂ ਦੇ ਵਿੱਚ ਜਿਵੇਂ ਦਾ ਨਾ ਖਾਣ ਪੀਣ ਹੋ ਗਿਆ, ਲੀਵਰ ਦੀ ਸਮੱਸਿਆ ਆ ਜਾਂਦੀ ਹੈ, ਲੀਵਰ ਡੈਮੇਜ ਹੋ ਜਾਂਦਾ, ਲੀਵਰ ਬਦਲਾਉਣ ਤੱਕ ਦੀ ਨੌਬਤ ਆਉਂਦੀ ਵੈਸਾ।
ਲੀਵਰ ਦੀ ਦੇਖੋ ਗੱਲ ਹੈਗੀ, ਜਿਵੇਂ ਗੈਸ ਤੇਜ਼ਾਬ ਆ ਜੀ, ਕਬਜ਼ ਆ, ਭੁੱਖ ਘੱਟ ਲੱਗਣਾ ਜਾਂ ਮਤਲਬ ਡਕਾਰ ਆਉਣਾ, ਇਹ ਕੋਈ ਬਿਮਾਰੀ ਨਹੀਂ ਹੈਗੀ। ਜੇ ਲੀਵਰ ਦਾ ਸਰੀਰ ਦੇ ਵਿੱਚ ਰੱਬ ਨੇ ਆਪਣੇ ਮਹਿਕਮੇ ਵੰਡੇ ਹੋਏ ਨੇ ਜੀ। ਹਾਰਟ ਦਾ ਆਪਣਾ ਕੰਮ ਆ, ਫੇਫੜਿਆਂ ਦਾ ਕੰਮ ਆ, ਲੀਵਰ ਦਾ ਆਪਣਾ ਕੰਮ ਆ। ਜਿਹੜਾ ਖਾਣ ਪੀਣ ਦਾ ਮਹਿਕਮਾ ਉਹ ਲੀਵਰ ਕੋਲ ਆ।
ਉਹ ਪਚਾਊਗਾ ਕਿਵੇਂ ਜੀ?
ਉਹੀ ਤਾਂ ਗੱਲ ਕਰਦੇ ਹਾਂ ਜੀ ਵੀ ਲੀਵਰ ਜਿਹੜਾ ਹੈਗਾ ਇਹ, ਜੇ ਲੀਵਰ ਤੰਦਰੁਸਤ ਸਹੀ ਕੰਮ ਕਰਦਾ ਏ ਤਾਂ ਤੁਹਾਨੂੰ ਖਾਣਾ ਹਜਮ ਆਉਣਾ। ਗੈਸ ਤੇਜ਼ਾਬ ਆ, ਖੱਟੇ ਡਕਾਰ ਆਉਂਦੇ ਨੇ, ਭੁੱਖ ਘੱਟ ਲੱਗਦੀ ਆ, ਇਹ ਲੀਵਰ ਕਰਕੇ ਆ ਜੀ ਇਹ।
ਲਿਵਰ ਆ, ਲਿਵਰ ਸਿਰੋਸਿਸ ਹੋ ਗਈ। ਆਪਾਂ ਨੋਰਮਲ ਇੱਕ ਅਲਟਰਾਸਾਊਂਡ ਕਰਾਉਂਦੇ ਆ, ਅਲਟਰਾਸਾਊਂਡ ਦੇ ਵਿੱਚ ਆਪਾਂ ਸਭ ਪੰਜਾਬੀ ਦੇਖਦੇ ਆ, ਆਲਮੋਸਟ ਮੈਂ ਕਹਿੰਦਾ ਜੇ 10 ਜਣਿਆਂ ਦਾ ਆਪਣਾ ਅਲਟਰਾਸਾਊਂਡ ਕਰਾ ਲਈਏ, ਵਿੱਚੋਂ 9 ਦੇ ਲਿਖਿਆ ਆ ਜਾਂਦਾ ਫੈਟੀ ਲਿਵਰ। ਮੈਨੂੰ ਲੱਗਦਾ ਨਹੀਂ ਅੱਜ ਕੱਲ੍ਹ ਪੰਜਾਬੀ ਉਹਨੂੰ ਬਿਮਾਰੀ ਵੀ ਮੰਨਦੇ ਆ, ਉਹਨਾਂ ਨੂੰ ਤਾਂ ਇਹ ਹੋ ਗਿਆ ਹੋਇਆ ਵੀ ਨਹੀਂ, ਇਹ ਤਾਂ ਸਾਡੇ ਆਣਾ ਹੀ ਆ, ਇਹ ਤਾਂ ਹੈਗਾ ਹੀ ਆ, ਲਿਵਰ ਦੀ ਸੋ ਨੋਰਮਲ ਚੀਜ਼ ਆ। ਪਰ ਨਹੀਂ, ਉਹ ਇੱਕ ਬਿਮਾਰੀ ਆ। ਫੈਟੀ ਲਿਵਰ ਹੋਣਾ ਗਿਆ, ਲਿਵਰ ਦੇ ਉੱਤੇ ਫੈਟ ਡਿਪੋਜ਼ਿਟ ਹੋਣ ਲੱਗ ਗਿਆ, ਫੈਟ ਇਕੱਠਾ ਹੋਣ ਲੱਗ ਗਿਆ, ਮੀਨਸ ਉਹਨੇ ਜਿਹੜਾ ਖਾਣਾ ਗਿਆ ਸੀ ਉਹਨੂੰ ਪ੍ਰੋਪਰ ਡਾਈਜੈਸਟ ਨਹੀਂ ਕੀਤਾ, ਜਿਹੜੇ ਚੀਜ਼ ਉਹਨੇ ਜਿੱਥੇ ਭੇਜਣੀ ਸੀ ਉਹ ਭੇਜ ਨਹੀਂ ਪਾ ਰਿਹਾ, ਤਾਂ ਉਹ ਫੈਟ ਉਹਦੇ ਤੇ ਅਕਮੂਲੇਟ ਹੋਣਾ ਸ਼ੁਰੂ ਹੋਇਆ। ਇਸੇ ਤਰ੍ਹਾਂ ਜਦ ਇਹ ਫੈਟੀ ਲਿਵਰ ਦੀ ਅੱਗੇ ਅੱਗੇ ਡਿਜ਼ੀਜ਼ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ, ਤਾਂ ਲਾਸਟ 'ਚ ਡਿਜ਼ੀਜ਼ ਆ ਜਾਂਦੀ ਹੈ ਲਿਵਰ ਸਿਰੋਸਿਸ। ਲਿਵਰ ਸਿਰੋਸਿਸ ਕੀ ਆ? ਉਹ 'ਚ ਲਿਵਰ ਗਲਣਾ ਸ਼ੁਰੂ ਹੋ ਜਾਂਦਾ, ਦੇਸੀ ਤਰੀਕੇ ਨਾਲ ਆਪਾਂ ਕਹੀਏ, ਜਾਂ ਪਹਿਲੀਆਂ ਜਿੰਨੀਆਂ ਲਿਵਰ ਨੇ ਬਿਮਾਰੀਆਂ ਝੇਲੀਆਂ ਨੇ ਉਹਦੇ ਕਰਕੇ ਉਹਦਾ ਬਣਤਰ ਖਰਾਬ ਹੋ ਜਾਂਦੀ ਹੈ।
ਆਪਣਾ ਤੇਜ਼ਾਬ ਬਣਦਾ ਭਾਈ ਨੂੰ ਪੀ ਲੈਂਦੇ ਜੀ ਜਾਂ ਕੈਪਸੂਲ ਖਾ ਲੈਂਦੇ ਜੀ, ਉਹ ਵੀ ਕਿਤੇ ਨਾ ਕਿਤੇ ਫਰਕ ਪੈਂਦਾ ਜੀ।
ਉਹ ਐਕਚੁਅਲੀ ਕੀ ਹੈ, ਮੇਜਰਲੀ ਆਪਾਂ ਵੈਸੇ ਦੇਖਦੇ ਹਾਂ ਵੀ ਲਿਵਰ ਆ, ਲਿਵਰ ਨੇ ਬਾਈਲ ਸਕਰੀਟ ਕਰਨਾ ਹੁੰਦਾ। ਬਾਈਲ ਦਾ ਕੰਮ ਕੀ ਆ? ਬਾਈਲ ਅਲਕਲਾਈਜ਼ਰ ਆ। ਜਿਹੜਾ ਆਪਾਂ ਲਿਵਰ 'ਚ ਆਪਾਂ ਕਹਿੰਦੇ ਆ ਤੇਜ਼ਾਬ ਬਣਦਾ, ਆਪਾਂ ਕਦੇ ਇਹ ਨਹੀਂ ਕਹਿੰਦੇ ਸ਼ਾਰ ਬਣੀ ਆ ਜਾਂ ਅਲਕਲਾਈਨ ਬਣਿਆ ਨਾ, ਤੇਜ਼ਾਬ ਬਣਿਆ। ਤੇਜ਼ਾਬ ਦਾ ਕੀ ਕੰਮ ਆ? ਜਦ ਤੇਜ਼ਾਬ ਆਪਣੇ ਪੇਟ 'ਚ ਜਾਂਦਾ ਆ, ਉਹਨੇ ਕਿਤੇ ਨਾ ਕਿਤੇ ਤਾਂ ਚਲੋ ਖਾਣਾ ਡਾਈਜੈਸਟ ਕਰਨਾ, ਪਰ ਜਦ ਓਵਰ ਤੇਜ਼ਾਬ ਬਣਨ ਲੱਗ ਗਿਆ ਤਾਂ ਲਿਵਰ ਦੇ ਵਿੱਚੋਂ ਅਲਕਲਾਈਜ਼ਰ ਨਿਕਲਦਾ, ਉਹ ਤੇਜ਼ਾਬ ਨਾਲ ਮਿਲ ਕੇ ਉਹਨੂੰ ਬਰਾਬਰ ਕਰ ਦਿੰਦਾ। ਪਰ ਜਦ ਉਹ ਚੀਜ਼ ਨਹੀਂ ਹੋ ਪਾਉਂਦੀ ਤਾਂ ਆਪਾਂ ਉਹ ਕੈਪਸੂਲ ਲੈਂਦੇ ਹਾਂ। ਉਹ ਕੈਪਸੂਲ ਇੱਕ ਤਰ੍ਹਾਂ ਕੈਮੀਕਲ ਆ ਅਲਕਲਾਈਜ਼ਰ ਦਾ, ਉਹਨੇ ਅੰਦਰ ਜਾਣਾ ਆ, ਅੰਦਰ ਜਾ ਕੇ ਉਹਨੇ ਉਹਨੂੰ ਨੋਰਮਲ ਕਰ ਦੇਣਾ, ਤੇਜ਼ਾਬ ਨੂੰ ਬੈਲੈਂਸ ਬਣਾ ਦੇਣਾ। ਉਹਦਾ ਬੈਲੈਂਸ ਬਣ ਗਿਆ ਤਾਂ ਤੇਜ਼ਾਬ ਖਤਮ ਹੋ ਜਾਂਦਾ। ਪਰ ਇਹ ਹੈ ਵੀ ਇਹ ਲਿਵਰ ਦੀ ਕਿਤੇ ਨਾ ਕਿਤੇ ਦਿੱਕਤ ਆਈ ਤਾਂ ਇਹ ਚੀਜ਼ ਹੋਈ। ਉਸੇ ਤਰ੍ਹਾਂ ਆਪਾਂ ਲਿਵਰ ਸਿਰੋਸਿਸ ਦੀ ਗੱਲ ਕਰਦੇ ਹਾਂ ਤਾਂ ਉਹ 'ਚ ਲਿਵਰ ਖਰਾਬ ਹੋਣਾ ਇਸੇ ਐਕਸਟੈਂਟ ਤੱਕ ਹੋ ਜਾਂਦਾ ਆ ਵੀ ਜਿਹੜਾ ਆਪਾਂ ਪਾਣੀ ਵਗੈਰਾ ਵੀ ਪੀਂਦੇ ਹਾਂ ਉਹ ਵੀ ਪ੍ਰੋਪਰ ਡਾਈਜੈਸਟ ਨਹੀਂ ਹੋ ਪਾਉਂਦਾ, ਉਹ ਪੇਟ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਲਾਸਟ ਸਟੇਜ ਇਹ ਆ ਜਾਂਦੀ ਆ ਵੀ ਕਿਹਾ ਜਾਂਦਾ ਤੁਸੀਂ ਆਪਰੇਟ ਕਰਾਓ ਜੀ, ਲਿਵਰ ਨਵਾਂ ਪਊਗਾ, ਲਿਵਰ ਟਰਾਂਸਪਲਾਂਟ ਕਰਾਉਣਾ ਪੈਣਾ, ਨਵਾਂ ਡੋਨਰ ਲੈ ਕੇ ਆਓ, 40 ਤੋਂ 50 ਲੱਖ ਰੁਪਏ ਦਾ ਖਰਚਾ ਆ। ਇਹੋ ਜਿਹੀ ਕੋਈ ਵੀ ਦਿੱਕਤ ਆ, 3 ਤੋਂ 4 ਮਹੀਨੇ ਦੇ ਵਿੱਚ ਵਿੱਚ। ਪਹਿਲਾਂ ਤਾਂ ਸਾਡੇ ਕੋਲ ਜਦ ਪੇਸ਼ੈਂਟ ਆਉਂਦਾ ਸੀ, ਮੈਡੀਸਿਨ ਹੀ ਲਿਵਰ ਸਰੋਸਿਸ ਵਾਲੇ ਨੂੰ 10 ਦਿਨ ਦੀ ਦਿੰਦੇ ਆ, ਜਿਹੜੀ ਕੋਈ ਯਕੀਨ ਹੀ ਨਹੀਂ ਕਰ ਸਕਦਾ ਵੀ ਜਿਹੜਾ 10 ਦਿਨ ਦੀ ਜਾਂ 5 ਦਿਨ ਦੀ ਮੈਡੀਸਿਨ 'ਚ ਰਿਜ਼ਲਟ ਭਾਲਦੇ ਆ, ਜਿਹੜਾ ਕੋਈ ਭਾਲ ਹੀ ਨਹੀਂ ਸਕਦਾ। ਪਰ ਸਾਡੀ ਲਿਵਰ ਦੀ ਜਿੰਨੀ ਮਰਜ਼ੀ ਹਾਲਤ ਖਰਾਬ ਆ, ਟਰਾਂਸਪਲਾਂਟ ਕਹਿ ਦਿੱਤਾ, ਚਾਹੇ ਲਾਸਟ ਸਟੇਜ ਤੇ ਪਏ ਹੋ, ਅਸੀਂ 5 ਦਿਨ ਦੀ ਦਵਾਈ ਦੇਵਾਂਗੇ, 5 ਦਿਨ 'ਚੋਂ ਰਿਜ਼ਲਟ ਦਿਖੇਗਾ ਬੰਦੇ ਨੂੰ, ਫਿਰ ਉਹ ਫਰਦਰ ਅੱਗੇ ਗੱਲ ਕਰੇ।
ਦੀਕਸ਼ਾ, ਮੇਰਾ ਤੁਹਾਨੂੰ ਸਵਾਲ ਹੈ, ਵਿਆਹ ਸ਼ਾਦੀ 'ਚ ਆਪਾਂ ਕੌਫੀ ਪੀ ਲੈਂਦੇ ਹਾਂ, ਕੋਲਡ ਡਰਿੰਕ ਪੀ ਲੈਂਦੇ ਹਾਂ, ਉੱਤੋਂ ਹੀ ਲੀਵਰ ਨੂੰ ਕਿਤੇ ਨਾ ਕਿਤੇ ਉਹ ਵੀ ਜ਼ਿਆਦਾ ਮਾਰ ਪਾਉਂਦਾ ਠੰਡਾ ਤੱਤਾ।
ਦੇਖੋ ਜੀ, ਕੋਈ ਵੀ ਚੀਜ਼ ਜੇ ਆਪਾਂ ਓਵਰ ਲੈਂਦੇ ਆ ਜਾਂ ਗਲਤ ਲੈਂਦੇ ਆ, ਉਹ ਕਿਤੇ ਨਾ ਕਿਤੇ ਇਫੈਕਟ ਤਾਂ ਕਰੇਗਾ ਹੀ ਕਰੇਗਾ। ਤਾਂ ਜੇ ਆਪਾਂ ਇਸ ਚੀਜ਼ 'ਚ ਆਪਾਂ ਐਗਜ਼ੈਕਟ ਕਮੈਂਟ ਨਹੀਂ ਕਰ ਸਕਦੇ। ਹੁਣ ਜੇ ਤੁਹਾਨੂੰ ਭੁੱਖ ਸੀਗੀ ਤਿੰਨ ਰੋਟੀ ਦੀ, ਤੁਸੀਂ ਖਾ ਲਈ ਚਾਰ, ਤੇ ਜਿਹੜਾ ਐਕਸਟਰਾ ਖਾਦਾ ਹੁਣ ਉਹ ਕਿਤੇ ਨਾ ਕਿਤੇ ਤੰਗ ਤਾਂ ਤੁਹਾਨੂੰ ਕਰੂਗੀ ਚੀਜ਼। ਤਾਂ ਖਾਣਾ ਉਨਾ ਖਾਓ ਜਿੰਨਾ ਤੁਹਾਨੂੰ ਭੁੱਖ ਆ, ਜਾਂ ਚੀਜ਼ ਉਹ ਲਓ ਜਿਹੜੀ ਤੁਹਾਡੇ ਲਈ ਫਿੱਟ ਆ ਜਾਂ ਬੈਸਟ ਆ।
ਹਮੇਸ਼ਾ ਥੋੜ੍ਹੀ ਜਿਹੀ ਭੁੱਖ ਰੱਖ ਕੇ ਖਾਓ। ਜਿਵੇਂ ਮੰਨ ਲਓ ਕੋਈ ਵੀ ਬੋਤਲ ਹੁੰਦੀ ਹੈ ਜੀ, ਕੋਈ ਪਾਣੀ ਦੀ ਬੋਤਲ ਆ, ਜੂਸ ਦੀ ਬੋਤਲ ਆ, ਉਹ ਥੋੜ੍ਹੀ ਜਿਹੀ ਊਣੀ ਰੱਖੀ ਹੁੰਦੀ ਆ। ਉਹਦਾ ਕਾਰਨ ਹੁੰਦਾ ਏ ਵੀ ਜੇ ਐਕਸੈਸ ਹੋਊਗਾ ਤਾਂ ਖਰਾਬ। ਆਪਣੇ ਆਪ ਨੂੰ ਥੋੜ੍ਹਾ ਜਿਹਾ ਊਣਾ ਰੱਖੋ ਤਾਂ ਕਿ ਸਰੀਰ ਅੰਦਰ ਹਜਮ ਹੋ, ਖਾਣਾ ਹਜਮ ਕਰਨ ਨੂੰ ਅੰਦਰ ਵੀ ਜਗ੍ਹਾ ਮਿਲੇ ਜੀ। ਉਹ ਖਾਓ ਜੋ ਮਰਜ਼ੀ, ਜੋ ਤੁਹਾਡਾ ਮਨ ਕਰਦਾ ਖਾਓ। ਅਸੀਂ ਬਹੁਤ ਪਰਹੇਜ਼ ਨਹੀਂ ਰਖਾਉਂਦੇ, ਅਸੀਂ ਬੰਦੇ ਦੀ ਇਮਿਊਨਿਟੀ ਇੰਨੀ ਵਧਾ ਦਿੰਦੇ ਹਾਂ ਜੀ ਵੀ ਜੋ ਵੀ ਖਾਊਗਾ ਉਹਨੂੰ ਉਹੀ ਹਜਮ ਹੋਊਗਾ ਜੀ।
ਇਹ ਦਵਾਈਆਂ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ, ਦਵਾਈਆਂ ਵੀ ਆਪ ਹੀ ਤਿਆਰ ਕਰਦੇ ਹਾਂ ਜੀ। ਇੰਨੇ ਜੇ ਮਾਣ ਨਾਲ ਸਾਡੀਆਂ ਦਵਾਈਆਂ ਇੰਨੇ ਕਾਮਯਾਬ ਨੇ, ਇੰਨੇ ਮਾਣ ਨਾਲ ਵੀ ਅਸੀਂ ਗੱਲ ਤਾਂ ਹੀ ਗੱਲ ਕਰਦੇ ਹਾਂ ਜੀ ਅਸੀਂ।
ਇਹ ਸਾਰੇ ਪਰਚੇਸ ਆਪ ਕਰਦੇ ਹੋ ayurvedic ਦੀ, ਜੋ ਵੀ ਸਮਾਨ ਲੈ ਕੇ ਆਉਂਦੇ ਹੋ ਜੀ?
ਉਹ ਤਾਂ ਤੁਹਾਡੇ ਬਹੁਤ ਬਹੁਤ ਛੋਟੀਆਂ ਗੱਲਾਂ ਨੇ ਜੀ। ਅਸੀਂ ਜੋ ਵੀ ਦਵਾਈ ਆ, ਸਾਡੇ ਤਾਂ ਜੋ ਮਰੀਜ਼ ਸਾਨੂੰ ਦੱਸਦਾ ਏ, ਸਾਡੇ ਕੋਲ ਸਾਰੀਆਂ ਦਵਾਈਆਂ ਤਿਆਰ ਪਈਆਂ ਹੁੰਦੀਆਂ ਨੇ ਜੀ।
ਬਹੁਤ ਜੜੀਆਂ ਬੂਟੀਆਂ ਇਹੋ ਜਿਹੀਆਂ ਜਿਹੜੀਆਂ ਨਹੀਂ ਬਾਜ਼ਾਰਾਂ 'ਚ ਮਿਲਦੀਆਂ, ਲੱਭਣ ਵੀ ਜਾਣਾ ਪੈਂਦਾ, ਇਕੱਠੀਆਂ ਵੀ ਕਰਨੀਆਂ ਪੈਂਦੀਆਂ।
ਕਰਨੀ ਪੈਂਦੀ ਹੈ, ਸਭ ਤੋਂ ਵੱਡੀ ਗੱਲ ਹੈ।
ਸਭ ਤੋਂ ਵੱਡੀ ਗੱਲ ਤਾਂ ਪਛਾਣ ਦੀ ਹੋ ਜੀ, ਜੇ ਪਛਾਣਾ ਤਾਂ ਹੀ ਤਾਂ ਲੱਭ ਲਿਆ ਵੀ ਇਹ ਚੀਜ਼ ਨੇ ਉੱਥੇ ਕੰਮ ਕਰਨਾ ਜੀ।
ਕੋਈ ਜ਼ਰੂਰੀ ਨਹੀਂ ਹੈ ਕਿ ਸਾਨੂੰ ਬਹੁਤ ਦਵਾਈਆਂ ਜੜੀ ਬੂਟੀਆਂ ਇਹੋ ਜਿਹੀਆਂ ਨੇ ਜਿਹੜੀਆਂ ਬਾਹਰਲੀ ਕੰਟਰੀ 'ਚ ਮੰਗਾਉਣੀਆਂ ਪੈਂਦੀਆਂ ਨੇ। ਇਕੱਲਾ ਇਹ ਨਹੀਂ ਵੀ ਸਾਰਾ ਕੁਝ ਉਰੀ ਪੈਦਾ ਹੁੰਦਾ ਜੀ। ਅਲੱਗ-ਅਲੱਗ ਸਟੇਟਾਂ ਦੇ ਵਿੱਚ, ਅਲੱਗ-ਅਲੱਗ ਕੰਟਰੀਆਂ ਦੇ ਵਿੱਚ, ਅਲੱਗ-ਅਲੱਗ ਜਗ੍ਹਾ ਤੇ ਇਹ ਜੜੀ ਬੂਟੀਆਂ ਪੈਦਾ ਹੁੰਦੀਆਂ ਨੇ ਜੀ ਇਹ।
ਆਪਣੇ ਆਲੇ ਦੁਆਲੇ ਕਿੰਨੇ ਪੇੜ ਨੇ, ਕਿੰਨੇ ਛੋਟੇ ਛੋਟੇ ਪੌਦੇ ਹੁੰਦੇ ਨੇ, ਪਰ ਆਪਾਂ ਨੂੰ ਜਦ ਉਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ, ਪਛਾਣ ਹੀ ਨਹੀਂ, ਤਾਂ ਆਪਾਂ ਕੀ ਕਰ ਸਕਦੇ ਹਾਂ?
ਤਾਂ ਇਹ ਚੀਜ਼ ਆ, ਜਦ ਤੁਹਾਨੂੰ ਜੜੀ ਬੂਟੀ ਦੀ ਨੌਲੇਜ ਆ, ਤੁਸੀਂ ਆਪ ਹੱਥੀਂ ਤਿਆਰ ਕੀਤੀ ਆ, ਜਿਹੜੀ ਚੀਜ਼ ਬੰਦੇ ਨੂੰ ਜਿੰਨੀ ਚਾਹੀਦੀ ਆ ਉਹਦੇ ਅਕੋਰਡਿੰਗ ਤੇ ਬੈਸਟ ਕੁਆਲਿਟੀ ਪਾਈ ਆ, ਤਾਂ ਤੁਸੀਂ ਦਾਅਵਾ ਕਰ ਸਕਦੇ ਹੋ।
ਇੱਕੋ ਗੱਲ ਕਰਦੇ ਵੀ ਖਾਓ ਮਨ ਭਾਉਂਦਾ, ਪਹਿਲੋਂ ਜੱਗ ਭਾਉਂਦਾ। ਜਿਹੜਾ ਚੀਜ਼ ਤੁਹਾਡਾ ਮਨ ਕਰਦਾ ਉਹ ਖਾਣੀ ਚਾਹੀਦੀ ਜੀ। ਉਹ ਕਿਸੇ ਮਗਰ ਲੱਗ ਕੇ ਕੋਈ ਚੀਜ਼ ਨਾ ਖਾਓ। ਜਿਹੜੀ ਚੀਜ਼ ਤੁਹਾਨੂੰ ਕੋਈ ਵੀ ਤੁਹਾਨੂੰ ਨਹੀਂ ਦੱਸ ਸਕਦਾ ਡਾਕਟਰ ਵੈਦ ਵੀ ਤੁਹਾਨੂੰ ਆਹ ਚੀਜ਼ ਫਿੱਟ ਆ, ਆਹ ਚੀਜ਼ ਅਨਫਿੱਟ ਆ। ਜਿਹੜੀ ਚੀਜ਼ ਤੁਹਾਨੂੰ ਫਿੱਟ ਆ ਜਾਂ ਅਨਫਿੱਟ ਆ, ਤੁਹਾਡੇ ਤੋਂ ਬਿਨਾਂ ਤੁਹਾਨੂੰ ਕੋਈ ਨਹੀਂ ਦੱਸ ਸਕਦਾ ਜੀ। ਤੁਸੀਂ ਆਪਣੇ ਆਪ ਦੇ ਵੈਦ ਆਪ ਹੋ, ਆਪਣੇ ਆਪ ਦੇ ਡਾਕਟਰ ਤੁਸੀਂ ਆਪ ਹੋ ਜੀ। ਜਿਹੜੀ ਚੀਜ਼ ਤੁਹਾਨੂੰ ਨਹੀਂ ਫਿੱਟ ਪੈਂਦੀ ਉਹਨੂੰ ਬੰਦ ਕਰ ਦਿਓ ਜੀ। ਉਹ ਤੁਹਾਨੂੰ ਕੋਈ ਨਹੀਂ ਦੱਸ ਸਕਦਾ, ਕਿਸੇ ਮਗਰ ਲੱਗ ਕੇ ਕੋਈ ਨਾ ਖਾਓ।
ਜਿਹੜੇ ਆਪਾਂ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਤੁਸੀਂ ਸਾਨੂੰ ਤੁਸੀਂ ਕਹੋ ਵੀ ਦੱਸੋ ਜੀ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਇਹ ਹੋ ਹੀ ਨਹੀਂ ਸਕਦਾ। ਹਰੇਕ ਬੰਦੇ ਦੀ ਆਪਣੇ ਆਪਣੇ, ਕਿਸੇ ਨੂੰ ਕੁਛ ਹਜ਼ਮ ਆ, ਕਿਸੇ ਨੂੰ ਕੁਛ ਹਜ਼ਮ ਆ ਜੀ। ਹਰੇਕ ਇਨਸਾਨ ਨੂੰ ਆਪਣੇ ਆਪ ਦਾ ਡਾਕਟਰ ਵੈਦ ਆਪ ਬਣਨਾ ਚਾਹੀਦਾ ਵੀ ਮੈਨੂੰ ਆਹ ਚੀਜ਼ ਨਹੀਂ ਫਿੱਟ। ਹੁਣ ਬਹੁਤੇ ਨੂੰ ਪਾਣੀ ਨਹੀਂ ਫਿੱਟ ਹੈਗਾ ਜੀ, ਧੱਕੇ ਨਾਲ ਪਾਣੀ ਪੀ ਜਾਂਦੇ ਨੇ ਜੀ।
ਖੱਟਾ ਬੰਦ ਕਰਾ ਦਿੱਤਾ ਜਾਂਦਾ, ਦਹੀਂ ਬੰਦ ਕਰਾ ਦਿੱਤਾ ਜਾਂਦਾ, ਲੱਸੀ ਬੰਦ ਕਰਾ ਦਿੰਦੇ ਨੇ ਕਈ ਜੀ।
ਦੇਖੋ, ਬੰਦ ਤਾਂ ਹਰੇਕ ਤਾਂ ਖੱਟਾ ਤੜਾ ਤਾਂ ਅਸੀਂ ਚਲੋ ਕਰਾਉਂਦੇ ਹਾਂ ਬੰਦ, ਪਰ ਇੰਨੇ ਜ਼ਿਆਦਾ ਬਹੁਤ ਸਾਡੇ ਪਰਹੇਜ਼ ਨਹੀਂ ਹੈਗੇ ਜੀ। ਸਾਡੇ ਪਰਹੇਜ਼ ਬਿਮਾਰੀ ਦੇ ਬਿਮਾਰੀ ਨਾਲ ਹੀ ਕਰਦੇ ਨੇ ਜੀ ਉਹ, ਵੀ ਕਿਹਦੇ ਵਿੱਚ ਕੀ ਰੱਖਣਾ, ਕਿਹਦੇ ਵਿੱਚ ਕੀ ਰੱਖਣਾ ਜੀ। ਇਹ ਸਾਡੇ ਬਹੁਤੇ ਲੰਮੇ ਚੌੜੇ ਪਰਹੇਜ਼ ਨਹੀਂ ਹੈਗੇ ਜੀ।
ਸੋ ਇਹ ਸਨ ਸਾਡੇ ਨਾਲ ਵੈਦ ਪੰਨੂ ਜੀ ਤੇ ਡਾਕਟਰ ਮਨਦੀਪ ਜੀ ਤੇ ਡਾਕਟਰ ਦੀਕਸ਼ਾ ਜੀ, ਜਿਨ੍ਹਾਂ ਨੇ ਬਹੁਤ ਵਧੀਆ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। D5 channel Punjabi ਦਾ ਧੰਨਵਾਦ ਕਰਦਾ ਹੈ। ਅਜਿਹੀ ਸ਼ਖਸੀਅਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ D5 channel Punjabi.